Tiwana Radio ਦੇ ਸਤਿਕਾਰਯੋਗ ਸਰੋਤਿਓ, ਅੱਜ ਕੱਲ੍ਹ ਲੋਹੜੀਆਂ ਦੇ ਨਾਲ ਮੈਂ ਸਮਝਦਾ ਜਿਹੜੀ ਜ਼ਰੂਰਤ ਹੈ ਨਾ, ਲਾਸ਼ਾਂ ਇਕੱਠੀਆਂ ਕਰਨ ਦੀ ਵੀ ਜ਼ਰੂਰਤ ਹੈ। ਅੱਜ ਤੁਸੀਂ ਵੇਖੋ ਕਿ ਇੱਕ ਰਿਪੋਰਟ ਹੈ ਕਿ ਦੇਸ਼ ਦੇ ਵਿੱਚ ਰੋਜ਼ ਸਤਾਈ ਹਜ਼ਾਰ ਮੌਤਾਂ ਹੁੰਦੀਆਂ ਨੇ, ਲੇਕਿਨ ਦੇਹ ਦਾਨ ਕਰਨ ਵਾਲੇ ਬਹੁਤ ਘੱਟ ਨੇ, ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਤੋਂ ਵੀ ਘੱਟ ਨੇ ਜਿਹੜੇ ਲੋਕ ਡੈੱਡ ਬੋਡੀ ਦਾਨ ਕਰਦੇ ਨੇ। ਦੇਸ਼ ਦੇ ਵਿੱਚ, ਭਾਰਤ ਵਿੱਚ ਸੱਤ ਸੌ ਛੇ ਮੈਡੀਕਲ ਕਾਲਜ ਨੇ, ਜਿੱਥੇ ਇੱਕ ਲੱਖ ਨੌ ਹਜ਼ਾਰ ਵਿਦਿਆਰਥੀ ਜਿਹੜਾ ਹੈਗਾ ਉਹਨਾਂ ਨੂੰ ਕੈਂਡੇਵਰ ਯਾਨੀ ਕਿ ਇਨਸਾਨਾਂ ਦੀ ਮ੍ਰਿਤਕ ਦੇ ਡੈੱਡ ਬੋਡੀ ਦੀ ਜ਼ਰੂਰਤ ਹੁੰਦੀ ਹੈ। ਇੱਕ ਲੱਖ ਨੱਬੇ ਹਜ਼ਾਰ ਦੇ ਕਰੀਬ ਵਿਦਿਆਰਥੀਆਂ ਨੂੰ, ਦੋ ਲੱਖ ਦੇ ਕਰੀਬ ਵਿਦਿਆਰਥੀ ਨੇ, ਸੱਤ ਸੌ ਛੇ ਮੈਡੀਕਲ ਕਾਲਜ ਨੇ, ਜਿਨ੍ਹਾਂ ਵਿਦਿਆਰਥੀਆਂ ਨੂੰ ਤੁਸੀਂ ਵੇਖੋ ਕਿ ਦੋ ਲੱਖ ਦੇ ਕਰੀਬ ਵਿਦਿਆਰਥੀਆਂ ਨੂੰ ਕਿੰਨੀਆਂ ਲਾਸ਼ਾਂ ਦੀ ਜ਼ਰੂਰਤ ਹੈ ਤਾਂ ਜੋ ਉਹ ਲਾਸ਼ਾਂ ਨੂੰ ਵੱਢ ਕੱਟ ਕੇ ਉਹਨਾਂ ਦਾ ਅੰਦਰੋਂ ਜਾਂਚ ਕਰ ਸਕਣ। ਮੈਡੀਕਲ ਸਿੱਖਿਆ ਦੇ ਲਈ ਇਸ ਕੈਂਡੇਵਰ ਦੀ ਡੈੱਡ ਬੋਡੀ ਦੀ ਬਹੁਤ ਜ਼ਰੂਰਤ ਹੁੰਦੀ ਹੈ। ਦਰਅਸਲ ਇੰਨੀ ਘੱਟ ਸੰਖਿਆ ਦੇ ਵਿੱਚ ਮ੍ਰਿਤਕ ਸਰੀਰ ਦੇਹ ਦਾਨ ਕੀਤੇ ਜਾਂਦੇ ਨੇ ਕਿ ਨਵੇਂ ਡਾਕਟਰ ਤਿਆਰ ਕਰਨਾ ਮੁਸ਼ਕਲ ਹੋਇਆ ਪਿਆ। ਹਾਲਾਂਕਿ ਇਹ ਗੱਲ ਨਹੀਂ ਕਿ ਲਾਸ਼ਾਂ ਘੱਟ ਨੇ, ਲਾਸ਼ਾਂ ਬਹੁਤ ਜ਼ਿਆਦਾ ਨੇ, ਪਰ ਲਾਸ਼ਾਂ ਡੋਨੇਟ ਨਹੀਂ ਕੀਤੀਆਂ ਜਾਂਦੀਆਂ। ਅਜਿਹੇ ਮੌਕੇ ਚਾਰ ਵੱਡੇ ਡਾਕਟਰਾਂ ਨੇ ਭਾਰਤ ਦੇ ਵਿੱਚ ਆਪਣੀ ਡੈੱਡ ਬੋਡੀ ਦਾਨ ਕਰਨ ਦਾ ਐਲਾਨ ਕੀਤਾ। ਇਹਨਾਂ ਚੋਂ ਨੇ ਡਾਕਟਰ ਸ਼ਮਸ਼ੇਰ ਸਿੰਘ ਭੰਡਾਰੀ, ਰਾਜਸਥਾਨ ਦੇ ਤਰਾਸੀ ਸਾਲ ਦੇ ਸੀਨੀਅਰ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ ਨੇ। ਸੋਲਾਂ ਦਸੰਬਰ ਵੀਹ ਸੌ ਚੌਵੀ ਨੂੰ ਉਹਨਾਂ ਦੀ ਮੌਤ ਹੋਈ ਤਾਂ ਉਹਨਾਂ ਦੀ ਇੱਛਾ ਮੁਤਾਬਕ ਉਹਨਾਂ ਦੀਆਂ ਅੱਖਾਂ ਦਾਨ ਕਰ ਦਿੱਤੀਆਂ ਗਈਆਂ ਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ Jaipur National Union for Medical Sciences ਨੂੰ ਦੇ ਦਿੱਤਾ ਗਿਆ। ਇਸੇ ਤਰ੍ਹਾਂ ਡਾਕਟਰ ਰਮੇਸ਼ਵਰ ਪ੍ਰਸਾਦ ਸ਼ਰਮਾ ਨੇ ਜੈਪੁਰ ਦੇ ਸਵਾਈ ਮਾਨ ਸਿੰਘ ਮੈਡੀਕਲ ਕਾਲਜ ਦੇ ਸਾਬਕਾ ਪ੍ਰੋਫੈਸਰ ਨੇ ਤੇ ਰਾਜਸਥਾਨ ਵਿਸ਼ਵ ਯੂਨੀਵਰਸਿਟੀ ਦੇ ਸਾਬਕਾ ਵੀ ਸੀ ਨੇ। ਉਹਨਾਂ ਦੀ ਮ੍ਰਿਤਕ ਦੇਹ ਵੀ S M S medical college Jaipur ਨੂੰ ਦਾਨ ਕੀਤੀ ਗਈ। ਹਾਲਾਂਕਿ ਸ਼ਰਮਾ ਪਰਿਵਾਰ ਚੋਂ ਨੇ। ਹਾਲਾਂਕਿ ਇਹ ਕਿਹਾ ਜਾਂਦਾ ਕਿ ਜੇ ਤੁਸੀਂ ਇਹ ਦੇਹ ਦਾਨ ਕਰ ਦਿੱਤੀ ਅਗਲੇ ਜਨਮ 'ਚ ਦਾਨ ਨਹੀਂ ਮਿਲਣਾ, ਜੇ ਅੱਖਾਂ ਦਾਨ ਕਰ ਦਿੱਤੀਆਂ ਅਗਲੇ ਜਨਮ ਅੰਧੇ ਪੈਦਾ ਹੋਏਗੇ, ਇਹ ਮਿੱਥਾਂ ਨੇ। ਪਰ ਇਹ ਦਾਨ ਕੀਤੀਆਂ ਹੋਈਆਂ ਅੱਖਾਂ ਕਿਸੇ ਦੇ ਸਰੀਰ ਨੂੰ ਲੱਗ ਸਕਦੀਆਂ ਨੇ। ਇਹ ਦਾਨ ਕੀਤੇ ਹੋਏ ਅੰਗ, ਖਾਸ ਕਰਕੇ ਜਿਹੜੇ ਯੰਗ ਬੱਚੇ ਮਰਦੇ ਨੇ, ਨੌਜਵਾਨ ਨੇ, ਉਹਨਾਂ ਦੀ ਤਾਂ ਬਾਡੀ ਦੇ ਬਹੁਤ ਸਾਰੇ ਪਾਰਟ ਨੇ ਜਿਹੜੇ ਉਹ ਕੰਮ ਆ ਜਾਂਦੇ ਨੇ। ਇਸੇ ਤਰ੍ਹਾਂ ਪ੍ਰੋਫੈਸਰ ਡਾਕਟਰ ਹਰੀ ਵੱਲਭ ਨੇਮਾ ਨੇ B H U Institute of Medical Sciences ਦੇ ਵਿੱਚ ਅੱਖਾਂ ਦੇ ਵਿਭਾਗ ਦੇ ਸਾਬਕਾ ਹੈੱਡ ਨੇ। ਉਹਨਾਂ ਦੀ ਇੱਛਾ ਅਨੁਸਾਰ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਤੇ ਉਹਨਾਂ ਦੇ ਸਰੀਰ ਦੇ ਮ੍ਰਿਤਕ ਅੰਗ ਅਰਵਿੰਦੋ ਮੈਡੀਕਲ ਕਾਲਜ ਇੰਦੌਰ ਨੂੰ ਦਾਨ ਕੀਤੇ ਗਏ। ਤੇ ਇਸੇ ਤਰ੍ਹਾਂ ਮੈਡਮ ਡਾਕਟਰ ਸ਼ਕੁੰਤਲਾ ਭਟਨਾਗਰ ਨੇ ਰਾਜਸਥਾਨ ਦੇ ਕੋਟਾ ਦੇ ਵਿੱਚ ਬੜੇ ਉਹ ਸਨਮਾਨਿਤ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ ਰਹੇ ਨੇ ਤੇ ਉਹਨਾਂ ਨੇ ਆਪਣੀ ਸਾਰੀ ਜੀਵਨ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਕੀਤਾ। ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਮ੍ਰਿਤਕ ਸਰੀਰ ਨੂੰ ਕੋਟਾ ਦੇ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਦਾਨ ਕਰ ਦਿੱਤਾ ਗਿਆ।
ਅਤੇ ਇਸ ਸਿਲਸਿਲੇ ਵਿੱਚ ਅੱਜ ਲੋਹੜੀ ਦਾ ਦਿਨ ਹੈ, ਦਾਨ ਕਰਨ ਦਾ ਦਿਨ ਹੈ। ਅੱਜ ਮੈਂ ਵੀ ਦੋਸਤੋ ਐਲਾਨ ਕਰਦਾ ਕਿ ਆਪਾਂ ਵੀ ਆਪਣਾ ਦੇਹ ਦਾਨ ਕਰ ਦੇਣੇ ਆ। ਜਦੋਂ ਇਹ ਸਰੀਰ ਜਾਵੇ ਤਾਂ ਉਦੋਂ ਕਿਸੇ ਵੀ ਮੈਡੀਕਲ ਕਾਲਜ ਨੂੰ ਜਿੱਥੇ ਹੋਈਏ ਉਹ ਦਾਨ ਕਰ ਦਿੱਤਾ ਜਾਵੇਗਾ। ਇਹਦੇ ਲਈ ਮੈਂ ਤੁਹਾਡੇ ਨਾਲ ਮੁੜ ਅਹਿਦ ਕਰਦਾ, ਪਹਿਲਾਂ ਵੀ ਆਪਾਂ ਇੱਕ ਗੱਲਬਾਤ ਕੀਤੀ ਸੀ ਕਿ ਇਹ ਸਰੀਰ ਅਗਰ ਕਿਸੇ ਨਾ ਕਿਸੇ ਰੂਪ 'ਚ ਕੰਮ ਆਉਂਦਾ ਤਾਂ ਇਹ ਸਾਡੀ ਖੁਸ਼ਕਿਸਮਤੀ ਹੈ। ਸੋ ਇਸ ਕਰਕੇ ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਅੱਜ ਤੁਹਾਡੀ ਕਚਹਿਰੀ ਦੇ ਵਿੱਚ ਇਹ ਆਪਾਂ ਐਲਾਨ ਕਰ ਦਿੱਤਾ ਅਤੇ ਤੁਸੀਂ ਵੀ ਅਗਰ ਠੀਕ ਸਮਝਦੇ ਹੋ ਤਾਂ ਇਸ ਪਾਸੇ ਸਾਨੂੰ ਆਉਣਾ ਚਾਹੀਦਾ, ਕਿਉਂਕਿ ਤੁਹਾਡਾ ਸਰੀਰ ਦੇ ਬਹੁਤ ਸਾਰੇ ਅੰਗ ਕਿਸੇ ਲੋੜਵੰਦ ਦੇ ਕੰਮ ਆ ਸਕਦੇ ਨੇ ਅਤੇ ਇਸ ਸਿਲਸਿਲੇ ਵਿੱਚ ਨਹੀਂ ਤਾਂ ਉਹ ਸਾੜ ਕੇ ਸੁਆਹ ਹੀ ਹੋਣਾ। ਇਹ ਵੀ ਕੋਸ਼ਿਸ਼ ਕਰੋ ਕਿ ਅਗਰ ਸਾੜਨ ਦੇ ਨਾਲੋਂ ਜੇ ਤੁਹਾਡੇ ਕੋਲ ਕਿਤੇ ਜਗ੍ਹਾ ਹੋਵੇ, ਉਸ ਦੇਹ ਨੂੰ ਜੋ ਮ੍ਰਿਤਕ ਨੂੰ ਮਿੱਟੀ 'ਚ ਦਫਨਾਉਣਾ ਸ਼ਾਇਦ ਬਿਹਤਰ ਹੈ ਇਸਲਾਮਿਕ ਸਿਸਟਮ ਦੇ ਮੁਤਾਬਕ, ਕਿਉਂਕਿ ਇੱਕ ਪੂਰੇ ਦਰਖਤ ਦੀ ਲੱਕੜ ਜਿਹੜੀ ਉਹ ਲੱਗ ਜਾਂਦੀ ਹੈ। ਜੇ ਕਿਸੇ ਕੋਲ ਜਗ੍ਹਾ ਹੋਵੇ, ਕਿਸੇ ਦੇ ਆਪਣੇ ਖੇਤ ਨੇ, ਉਹ ਬਿਹਤਰ ਤਰੀਕਾ ਹੈ। ਜਾਂ ਕਿਸੇ ਸ਼ਮਸ਼ਾਨ ਘਾਟ ਜਿਵੇਂ ਪਿੰਡਾਂ ਦੇ ਹੁੰਦੇ ਨੇ, ਉੱਥੇ ਜਗ੍ਹਾ ਹੁੰਦੀ ਹੈ, ਉੱਥੇ ਗਰਾਊਂਡ ਹੁੰਦਾ ਖੁੱਲ੍ਹਾ, ਉੱਥੇ ਅਗਰ ਸੰਸਕਾਰ ਕਰਨ ਦੀ ਜਗ੍ਹਾ, ਹਾਲਾਂਕਿ ਹਿੰਦੂਆਂ ਅਤੇ ਸਿੱਖਾਂ 'ਚ ਸੰਸਕਾਰ ਕਰਦੇ ਨੇ, ਪਰ ਛੋਟੇ ਬੱਚਿਆਂ ਦੀਆਂ ਦੇਹਾਂ ਵੀ ਤਾਂ ਅਸੀਂ ਦਫਨਾਉਂਦੇ ਹਾਂ, ਸੋ ਉਹ ਬਿਹਤਰ ਤਰੀਕਾ ਹੈ। ਦੇਸ਼ ਦੇ ਵਿੱਚ ਰੋਜ਼ ਸਤਾਈ ਹਜ਼ਾਰ ਮੌਤਾਂ ਭਾਰਤ 'ਚ ਹੁੰਦੀਆਂ ਨੇ, ਪਰ ਇਹਨਾਂ 'ਚੋਂ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਫੀਸਦੀ ਲੋਕ ਹੀ ਦੇਹ ਦਾਨ ਕਰਦੇ ਨੇ। ਕਈ ਲੋਕ ਮ੍ਰਿਤਕ ਸਰੀਰ ਦਾਨ ਕਰਨਾ ਨਹੀਂ ਚਾਹੁੰਦੇ, ਉਹਨਾਂ ਨੂੰ ਲੱਗਦਾ ਕਿ ਅਗਲੇ ਜਨਮ 'ਚ ਫਿਰ ਸਾਨੂੰ ਸਰੀਰ ਨਹੀਂ ਮਿਲੇਗਾ। ਅੰਕੜੇ ਦੱਸਦੇ ਨੇ ਕਿ ਭਾਰਤ ਵਿੱਚ ਹਰ ਸਾਲ ਪੰਜ ਲੱਖ ਲੋਕ ਅੰਗਾਂ ਦੀ ਤਬਦੀਲੀ ਦੇ ਇੰਤਜ਼ਾਰ ਦੇ ਵਿੱਚ ਨੇ, ਪਰ ਅਫਸੋਸ ਕਿ ਅੰਗ ਨਹੀਂ ਮਿਲ ਰਹੇ। ਸੋ ਇਸ ਕਰਕੇ ਇਹ ਜਿਹੜੇ ਚਾਰ ਮਹਾਨ ਡਾਕਟਰ ਨੇ ਜਿਨ੍ਹਾਂ ਨੇ ਇਸ ਬੀਤੇ ਵਰੇ ਆਪਣਾ ਸਰੀਰ ਦਾਨ ਕਰਕੇ ਇੱਕ ਨਵੀਂ ਰਵਾਇਤ ਦੀ ਸ਼ੁਰੂਆਤ ਕੀਤੀ ਹੈ, ਸੋ ਆਪਾਂ ਨੂੰ ਵੀ ਉਸ ਪਾਸੇ ਆਉਣਾ ਚਾਹੀਦਾ ਤਾਂ ਜੋ ਉਹ ਤੁਹਾਡੀ ਮ੍ਰਿਤਕ ਦੇਹ ਕਿਸੇ ਦੇ ਕਿਸੇ ਦੇ ਕੰਮ ਆ ਸਕੇ। ਨਹੀਂ ਤਾਂ ਇਹ ਮਿੱਟੀ ਹੈ, ਫਾਲਤੂ ਦਾ ਖਲਜਗਣ ਹੀ ਹੈ ਕਿ ਤੁਸੀਂ ਉਹਨੂੰ ਮੋਢਿਆਂ 'ਤੇ ਰੱਖ ਕੇ ਸੰਸਕਾਰ ਕਰਦੇ ਫਿਰੋ, ਫਿਰ ਉਹਦੇ ਫੁੱਲ ਚੁਗਦੇ ਫਿਰੋ, ਫਿਰ ਉਹਦੇ ਫੁੱਲ ਅੱਡ ਕੱਢ ਕੇ ਪਾਣੀ 'ਚ ਤਾਰਦੇ ਫਿਰੋ। ਹਿੰਦੂਆਂ ਦੇ ਜਿਹੜੇ ਨੇ ਉਹ ਗੰਗਾ ਪਾਏ ਜਾਂਦੇ ਨੇ, ਮੇਰੇ ਵੇਚ ਕੇ ਕੰਨਾਂ ਦੇ ਵਾਲੇ ਗੰਗਾ ਹੱਡ ਪਾਈ ਮਿੱਤਰਾ। ਸਿੱਖਾਂ ਨੇ ਕੀਰਤਪੁਰ ਵਸਾ ਲਿਆ ਅਤੇ ਸਿੱਖ ਉੱਥੇ ਪਾਉਣ ਲੱਗੇ। ਹਾਲਾਂਕਿ ਇਹ ਚਲੋ ਪਹਿਲਾਂ ਜਨਮ ਅਤੇ ਮੌਤ ਰਜਿਸਟ੍ਰੇਸ਼ਨ ਦੀ ਜ਼ਰੂਰਤ ਸੀ, ਉੱਥੇ ਇੱਕ ਅੰਕੜਾ ਹੁੰਦਾ ਸੀ, ਪਰ ਅੱਜ ਕੱਲ੍ਹ ਤਾਂ ਤੁਹਾਡਾ ਸਰਟੀਫਿਕੇਟ, ਤੁਹਾਡਾ ਮ੍ਰਿਤਕ ਦਾ ਸਰਟੀਫਿਕੇਟ ਤੁਹਾਡੇ ਆਪਣੇ ਸਿਵਿਆਂ 'ਚ ਮਿਲ ਜਾਂਦਾ, ਜਾਂ ਜਿੱਥੇ ਤੁਸੀਂ ਦਾਨ ਕਰਦੇ ਹੋ ਉੱਥੇ ਉਹ ਹਸਪਤਾਲ ਵਾਲੇ ਤੁਹਾਡੀ ਡੈੱਡ ਬੋਡੀ ਦਾ ਸਰਟੀਫਿਕੇਟ ਦੇ ਦਿੰਦੇ ਨੇ। ਸੋ ਇਸ ਕਰਕੇ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜੇ ਮਤਲਬ ਦੋ ਲੱਖ ਵਿਦਿਆਰਥੀ ਨੇ, ਉਹਨਾਂ ਨੂੰ ਆਉਣ ਵਾਲੇ ਸਮੇਂ ਮਨੁੱਖਤਾ ਦੀ ਲੋੜ ਵਾਸਤੇ ਜ਼ਰੂਰਤ ਹੈ ਤਾਂ ਜ਼ਰੂਰ ਆਪਾਂ ਇਸ ਪਾਸੇ ਵਧੀਏ, ਤਾਂ ਜੋ ਬੱਚਿਆਂ ਨੂੰ ਜਿਹੜੀਆਂ ਨੇ, ਕਿਉਂਕਿ ਜਿਹੜੀਆਂ ਬੋਡੀਜ਼ ਮਿਲਦੀਆਂ ਨੇ ਉਹ ਬਹੁਤ ਖਰਾਬ ਹੋਈ ਸਥਿਤੀ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਕੱਟ ਕੇ ਪੁਰਾਣੀ ਬੋਡੀਜ਼ ਨੂੰ ਬੱਚਿਆਂ ਨੂੰ ਕੀ ਮਿਲਣਾ। ਹਾਲਾਂਕਿ ਹਰ ਮੈਡੀਕਲ ਕਾਲਜ ਦੇ ਵਿੱਚ ਹਰੇਕ ਬੈਚ ਦੇ ਵਿੱਚ ਦਸ ਪੰਦਰਾਂ ਕੈਡੇਵਰ ਚਾਹੀਦੇ ਨੇ, ਲੇਕਿਨ ਜਿਹੜੇ ਪ੍ਰਾਪਤ ਰੂਪ ਦੇ ਵਿੱਚ ਇਹ ਕੈਡੇਵਰ ਮਿਲਦੇ ਨਹੀਂ। ਇਸ ਲਈ ਵਿਦਿਆਰਥੀਆਂ ਨੂੰ ਤਕਨੀਕੀ ਮਾਡਲ ਜਾਂ ਵਰਚੁਅਲ ਰਿਐਲਿਟੀ ਦੇ ਉੱਤੇ ਨਿਰਭਰ ਕਰਨਾ ਪੈਂਦਾ ਹੈ, ਜੋ ਮਾਨਵ ਸਰੀਰ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਪਾਉਂਦੇ। ਸੋ ਇਸ ਕਰਕੇ ਇਹ ਵੱਡੀ ਜ਼ਰੂਰਤ ਹੈ। ਸੋ ਸਿਜਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮਨੁੱਖਤਾ ਦੇ ਵਾਸਤੇ ਆਪਣੀ ਜਿਹੜੀ ਮਿੱਟੀ ਹੈ ਉਹ ਦਾਨ ਕੀਤੀ ਹੈ। ਸੋ ਇਹ ਇੱਕ ਅੱਛਾ ਉਦਮ ਹੈ, ਇਹਦੇ 'ਚ ਕੋਈ ਧਰਮ ਦਾ ਨਹੀਂ। ਜੇ ਜਿਵੇਂ ਕਹਿੰਦੇ ਆ ਨਾ ਕਿ ਪਸ਼ੂਆਂ ਦੇ ਹੱਡ ਵਿਕਦੇ, ਤੇਰਾ ਚੰਮ ਨਹੀਂ ਕਿਸੇ ਕੰਮ ਆਉਣਾ, ਨਿਆਣੇ ਹੁੰਦਿਆਂ ਧਾਰਨਾਵਾਂ ਸੁਣੀਆਂ ਸੀ ਪਾਠੀਆਂ ਕੋਲੋਂ, ਪਰ ਅੱਜ ਤੁਹਾਡਾ ਚੰਮ ਕਿਸੇ ਦੇ ਕੰਮ ਆ ਸਕਦਾ ਯਾਰ, ਮਨੁੱਖਤਾ ਦੇ ਕੰਮ ਆ ਸਕਦਾ। ਤੁਹਾਡੇ ਸਰੀਰ ਦੀ ਜਾਂਚ ਕਰਕੇ ਪਤਾ ਨਹੀਂ ਕਿਹੜੇ ਡਾਕਟਰ ਨੂੰ ਕੀ ਤਕਨੀਕ ਲੱਭ ਜਾਣੀ ਹੈ। ਫਿਰ ਅਸੀਂ ਕਿਉਂ ਨਹੀਂ ਉਸ ਪਾਸੇ ਆਉਂਦੇ? ਜਿਸੋ ਜ਼ਰੂਰ ਇਸ ਪਾਸੇ ਕੋਸ਼ਿਸ਼ ਜਿਹੜੀ ਕਰਨੀ ਚਾਹੀਦੀ ਹੈ। ਆਪਣੇ ਨਾਲ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ ਜੁੜੇ ਨੇ। ਪੱਟੀ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਟਿਵਾਣਾ ਸਾਹਿਬ। ਅਵਿਸ਼ਾ ਤੁਸੀਂ ਬਹੁਤ ਵਧੀਆ ਜੀ, ਤੁਹਾਡਾ ਚਲੋ ਹਮੇਸ਼ਾ ਹੀ ਵਧੀਆ ਹੁੰਦਾ ਤੇ ਟਿਵਾਣਾ ਸਾਹਿਬ, ਇਹ ਡੈਡ ਬੋਡੀਜ਼ ਦੀ ਤਾਂ ਚਲੋ ਡੋਨੇਟ ਕਰਨਾ ਬਹੁਤ ਵਧੀਆ ਗੱਲ ਹੈਗੀ ਹੈ, ਪਰ ਸਾਡੇ ਲੋਕ ਉਹੀ ਅਜੇ ਅਸੀਂ ਉਹੀ ਗਰੀਬ ਔਰ
ਜੀ। ਅੱਛਾ ਡਾਕਟਰ ਸਾਹਿਬ, ਜਿਹੜੀਆਂ ਡੈੱਡ ਬੋਡੀਜ਼ ਇਹ ਜਿਹੜੇ ਕੈਡੇਵਰ ਨੇ ਖਰਾਬ ਹੋ ਜਾਂਦੇ ਨੇ, ਫਿਰ ਤਾਂ ਉਹ ਇਹਨਾਂ ਦਾ ਸੰਸਕਾਰ ਹੀ ਕਰ ਦਿੰਦੇ ਨੇ ਜਾਂ ਬਹੁਤ ਦੇਰ ਪਏ ਰਹਿੰਦੀਆਂ ਡੈੱਡ ਬੋਡੀਜ਼? ਕੀ ਸਿਸਟਮ ਹੈ ਤੇ ਇਹਦੀ ਡੋਨੇਟ ਕਰਨ ਦਾ ਕੀ ਸਿਸਟਮ ਹੈ?
ਡੋਨੇਟ ਤੇ ਚਲੋ ਤੁਹਾਨੂੰ ਫਾਰਮ ਭਰਨਾ ਪੈਂਦਾ ਨਾ ਉੱਥੇ ਆਪਣੀ ਵੀ, ਹਾਂ, ਸਰਕਾਰੀ ਹਸਪੀਟਲ ਜਾਂ ਮੈਡੀਕਲ ਕਾਲਜ ਵਿੱਚ ਤੁਸੀਂ ਜਾ ਕੇ ਦੇ ਸਕਦੇ ਹੋ, ਗਵਰਨਮੈਂਟ ਹਸਪੀਟਲ 'ਚ ਵੀ ਦੇ ਸਕਦੇ ਹੋ।
ਨੇੜੇ ਦੇ ਸਰਕਾਰੀ ਹਸਪੀਟਲ ਜਾ ਕੇ। ਓਕੇ।
ਉਹਦੀ ਵਿਲਸ ਤੁਹਾਡੀ ਜਿਵੇਂ ਵਸੀਅਤਨਾਮਾ, ਇਸ ਤਰ੍ਹਾਂ ਦਾ ਕਾਗਜ਼ ਤਿਆਰ ਹੋ ਜਾਂਦਾ।
ਅੱਛਾ ਜੀ।
ਤੇ ਬਾਕੀ ਇਹ ਵੀ ਜਿਹੜਾ ਐਕਸਪੈਰੀਮੈਂਟ ਕਰਨਾ ਹੁੰਦਾ ਨਾ, ਤੁਸੀਂ ਡੱਡੂ ਵਗੈਰਾ ਜੋ ਮਰਜ਼ੀ ਖੋਲ੍ਹ ਲਓ, ਜੋ ਤੁਹਾਨੂੰ ਮਨੁੱਖ ਦੇ ਸਰੀਰ ਚੋਂ ਮਿਲਣਾ ਨਾ, ਉਹ ਮਨੁੱਖ ਦੇ ਤੋਂ ਹੀ ਪਤਾ ਲੱਗਣਾ।
ਓਕੇ
ਆਰਟੀਫਿਸ਼ੀਅਲ ਚੋਂ ਉਹ ਚੀਜ਼ਾਂ ਨਹੀਂ ਬਣਦੀਆਂ।
ਜੀ।
ਤੇ ਐਕਚੁਅਲੀ ਜਿਹੜੀਆਂ ਡੈੱਡ ਬੋਡੀਜ਼ ਆਉਂਦੀਆਂ ਵੀ ਨੇ, ਉਹ ਲਵਾਰਸ ਹੁੰਦੀਆਂ ਨੇ ਜਾਂ ਐਕਸੀਡੈਂਟ ਦੇ ਕੇਸ ਹੁੰਦੇ ਨੇ, ਜਿਹੜੀਆਂ ਲਵਾਰਸ ਨੂੰ ਰੱਖ ਲਿਆ ਜਾਂਦਾ ਉੱਥੇ,
ਹੂੰ ਹੂੰ ਓਕੇ।
ਚਲੋ ਕਾਨੂੰਨੀ ਕਾਰਵਾਈ ਹੁੰਦੀਆਂ ਨੇ। ਉਹ
ਅੱਛਾ, ਇਹਦੇ 'ਚ ਜਿਵੇਂ ਇੱਕ ਜ਼ਿੰਮੇਵਾਰ ਬੰਦਾ, ਸਪੋਜ਼ ਕਰੋ ਮੈਂ ਆ, ਮੈਂ ਡੋਨੇਟ ਕਰਾਂ ਅਤੇ ਮੇਰੀ ਜਿਹੜੀ ਪੂਰੀ ਮੈਡੀਕਲ ਹਿਸਟਰੀ ਹੈ ਕਿ ਮੈਨੂੰ ਕੀ ਕੀ ਦਿੱਕਤਾਂ ਰਹੀਆਂ, ਸਮੇਂ-ਸਮੇਂ ਮੈਂ ਕਾਹਦਾ ਟੈਸਟ ਕਰਾਇਆ, ਕਿਹੜੀ ਮੈਡੀਸਨ ਮੈਂ ਜ਼ਿਆਦਾ ਵਰਤੀ, ਜਿਹੜੀ ਮੇਰੀ ਇੱਕ ਮੈਡੀਕਲ ਹਿਸਟਰੀ ਹੈ ਉਹ ਵੀ ਜੇ ਫਾਈਲ ਬਣੀ ਪਈ ਰਹਿੰਦੀ ਹੈ ਕਿ ਮੈਨੂੰ ਆ ਇੰਨੀ ਉਮਰ 'ਚ ਆਹ ਬਿਮਾਰੀ ਆਈ, ਇੰਨੀ ਉਮਰ 'ਚ ਆਹ ਬਿਮਾਰੀ ਆਈ, ਉਹ ਮੇਰੇ ਖਿਆਲ ਮਾਹਰ ਡਾਕਟਰ ਅਗਰ ਸਟੱਡੀ ਕਰਦੇ ਨੇ ਇੱਕ ਲਵਾਰਸ ਲਾਸ਼ ਦੇ ਨਾਲੋਂ ਇੱਕ ਜਿਹੜੀ ਪ੍ਰੋਮੀਨੈਂਟ ਲਾਸ਼ ਕਹਿ ਲਈਏ ਜਾਂ ਇੱਕ ਸ਼ਨਾਖਤ ਯੁਕਤ ਲਾਸ਼ ਕਹਿ ਲਈਏ ਜਿਹਦੀ ਇੱਕ ਮੈਡੀਕਲ ਹਿਸਟਰੀ ਪਈ ਹੈ, ਉਹ ਸ਼ਾਇਦ ਜ਼ਿਆਦਾ ਕਾਰਗਰ ਨਹੀਂ ਕਿ ਬੰਦੇ ਨੇ ਇੰਨੀ ਸਿਰ ਬੈਡ ਬੀ ਪੀ ਦੀ ਦਵਾਈ ਖਾਧੀ, ਇੰਨੀ ਦੇਰ ਕੈਂਸਰ ਦੀ ਦਵਾਈ ਖਾਧੀ ਅਤੇ ਇਹਦੀ ਸਰੀਰ 'ਤੇ ਦਵਾਈ ਦਾ ਜਾਂ ਹੋਰ ਬਿਮਾਰੀ ਦਾ ਕੀ ਅਸਰ ਹੈ, ਉਹ ਜ਼ਿਆਦਾ ਫਾਇਦੇਮੰਦ ਨੇ ਜੀ।
ਬਿਲਕੁਲ ਜੀ, ਉਹ ਬੈਨੀਫਿਟ ਕਰਦੀ ਆ। ਨਾਲ ਨਾਲ ਤੁਹਾਡੇ ਖਾਣ ਪੀਣ ਦਾ, ਤੁਹਾਡੇ ਉੱਠਣ ਦਾ, ਤੁਹਾਡੇ ਸੌਣ ਦਾ, ਤੁਹਾਡੀ ਲਾਈਫ ਸਟਾਈਲ, ਤੁਹਾਡੀਆਂ ਆਦਤਾਂ, ਅਗਰ ਤੁਸੀਂ ਸਭ ਕੁਝ, ਤੁਹਾਡੀ ਸੈਕਸੁਅਲ ਐਕਟੀਵਿਟੀਜ਼, ਤੁਹਾਡਾ ਬਿਹੇਵ, ਅਗਰ ਤੁਸੀਂ ਉਹ ਸਭ ਕੁਝ ਮੈਂਸ਼ਨ ਕਰਦੇ ਹੋ ਨਾ, ਤਾਂ ਉਹ ਆਉਣ ਵਾਲੇ ਸਾਡੇ ਭਵਿੱਖ ਦੇ ਵਿੱਚ ਜਿਹੜਾ ਐਕਸਪੈਰੀਮੈਂਟ ਹੈ ਉਹ ਵਧੀਆ ਹੋ ਸਕਦਾ।
ਹੂੰ ਹੂੰ ਅੱਛਾ, ਇੱਕ ਡਾਕਟਰ ਸਾਹਿਬ, ਬਚਪਨ 'ਚ ਸੁਣਦੇ ਸੀ ਕਿ ਕਿਉਂਕਿ ਉਦੋਂ ਪਿੰਡਾਂ 'ਚ ਰਹੇ ਹਾਂ, ਜੋ ਮਿੱਥ ਸੀ ਸਾਡੇ, ਸ਼ਾਇਦ ਹੋਰ ਵੀ ਕਿਸੇ ਨਾਲ ਜੁੜੀ ਹੋਵੇ, ਸਦੀਕ ਸਾਹਿਬ ਨਾਲ ਗਾਉਂਦੇ ਆ ਬੀਬੀ ਰਣਜੀਤ ਕੌਰ, ਉਦੋਂ ਕਹਿੰਦੇ ਹੁੰਦੇ ਸੀ ਕਿ ਡਾਕਟਰਾਂ ਨੇ ਨਾ ਇਹਨੂੰ ਇੰਨੇ ਪੈਸੇ ਐਡਵਾਂਸ ਦਿੱਤੇ ਹੋਏ ਨੇ ਕਿ ਜਦੋਂ ਇਹਦੀ ਡੈਥ ਹੋਈ ਤਾਂ ਇਹ ਸਾਨੂੰ ਆਪਣਾ ਗਲਾ ਡੋਨੇਟ ਕਰੇ, ਯਾਨੀ ਇਹਦੇ ਗਲੇ ਦੀ ਡਾਕਟਰ ਜਾਂਚ ਕਰਨ ਵੀ ਇਹਦਾ ਗਲਾ ਇੰਨਾ ਮਧੁਰ ਕਿਉਂ ਹੈ, ਇੰਨਾ ਮਿੱਠਾ ਕਿਉਂ ਹੈ।
ਹਾਂਜੀ,
ਇਹ ਮਿੱਥ ਜੁੜੀ ਸੀ ਕਿ ਜਿਹੜੇ ਕੁਝ ਖਾਸ ਵਿਅਕਤੀ ਹੁੰਦੇ ਨੇ ਜਿਨ੍ਹਾਂ ਦੀ ਆਵਾਜ਼ ਬੜੀ ਮਧੁਰ ਹੁੰਦੀ ਹੈ ਜਾਂ ਜਿਹੜੇ ਬਹੁਤ ਸਟਰੋਂਗ ਬੰਦੇ ਹੁੰਦੇ ਨੇ, ਮੁੱਕੇਬਾਜ਼ ਨੇ, ਕਿ ਉਹ ਇੰਨੇ ਤਕੜੇ ਹੋਏ ਜੈਨੇਟਿਕਲੀ ਉਹਨਾਂ 'ਚ ਕੀ ਖਾਸੀਅਤ ਸੀ, ਕਿ ਕਿਸੇ ਬਾਡੀਜ਼ ਦੀਆਂ ਇੱਦਾਂ ਦੀਆਂ ਖਾਸੀਅਤ ਵੀ ਉਹਨਾਂ ਦੇ ਪੋਸਟਮਾਰਟਮ ਜਾਂ ਉਹਨਾਂ ਦੀ ਆਟੋਪਸੀ ਤੋਂ ਬਾਅਦ ਪਤਾ ਲੱਗਦਾ ਕਿ ਕਿਸ ਵਿਅਕਤੀ ਦਾ ਗਲਾ ਇੰਨਾ ਸੋਹਣਾ ਕਿਉਂ ਸੀਗਾ ਜਾਂ ਇੰਨਾ ਖਰਾਬ ਕਿਉਂ ਸੀਗਾ। ਕੀ ਇਹ ਵੀ ਜਾਂਚ ਦੇ ਵਿਸ਼ਿਆਂ 'ਚ ਆ ਜਾਂਦਾ ਆਉਣ ਵਾਲੇ ਸਮੇਂ ਮਨੁੱਖੀ ਸਾਇੰਸ ਦੇ ਵਿੱਚ?
ਹਾਂ ਬਿਲਕੁਲ ਹਾਂਜੀ ਬਿਲਕੁਲ ਪਤਾ ਲੱਗਦਾ ਜੀ। ਜਿਵੇਂ ਮੰਨ ਲਓ ਤੁਸੀਂ ਆਵਾਜ਼ ਦੀ ਗੱਲ ਕੀਤੀ, ਉਹ ਤੋਂ ਵੌਇਸ ਬਾਕਸ ਦਾ ਪਤਾ ਲੱਗ ਜਾਂਦਾ ਕਿ ਇਹਦੇ ਟਿਸ਼ੂ ਵਗੈਰਾ ਜਿਹੜੇ ਉਹ ਕਿਸ ਤਰ੍ਹਾਂ ਦੇ ਨੇ, ਆਮ ਬੰਦੇ ਨਾਲੋਂ ਕੀ ਡਿਫਰ ਹੈਗਾ ਜੀ, ਹਾਂ, ਜਾਂ ਇਹਦਾ ਬ੍ਰੇਨ ਦੇ ਨਾਲ ਕਿਸ ਤਰ੍ਹਾਂ ਦਾ ਰਿਲੇਸ਼ਨ ਹੈ ਕਿ ਉੱਥੋਂ ਵੌਇਸ ਜਿਹੜੀ ਬਣਦੀ ਆ ਉਹ ਇੰਨੀ ਵਧੀਆ ਬਣਦੀ ਆ ਜਾਂ ਮੇਰੇ ਵਰਗੇ ਦੀ ਇੰਨੀ ਮਾੜੀ ਬਣਦੀ, ਇਹ ਸਾਰੀਆਂ ਚੀਜ਼ਾਂ ਪਤਾ ਲੱਗ ਜਾਂਦੀਆਂ ਜੀ।
ਵੋਕਲ ਕਾਰਡ 'ਚ ਇਹਦੇ ਕੀ ਫਰਕ ਹੈ ਦੂਸਰੇ ਨਾਲੋਂ? ਹੂੰ ਹੂੰ ਓ ਬੜਾ ਸੂਖਮ ਵਿਗਿਆਨ ਹੈ ਇਹ ਵੈਸੇ ਆਉਣ ਵਾਲੇ ਸਮੇਂ ਇਸ ਪਾਸੇ।
ਬਹੁਤ ਬੜਾ ਇੰਟਰਸਟਡ ਹੁੰਦਾ, ਬੜਾ ਮਜ਼ਾ ਆਉਂਦਾ ਜਦੋਂ ਇਹ ਕੰਮ ਕਰੀ।
ਹੂੰ
ਤੇ ਬਾਕੀ ਸਾਡੇ ਤੇ ਤੁਹਾਨੂੰ ਪਤਾ ਵੀ ਹੋਰ ਤਜਰਬੇ ਕੁਝ ਹੋਰ ਤਰ੍ਹਾਂ ਦੇ ਹੁੰਦੇ ਨੇ ਤੇ ਨਹੀਂ ਉਹ ਚੀਜ਼ਾਂ ਨਹੀਂ ਬਣਦੀਆਂ। ਅਸੀਂ ਧਰਮਾਂ ਕਰਮਾਂ ਦੇ ਵਿੱਚ ਯਕੀਨ ਰੱਖਣ ਵਾਲੇ ਲੋਕ ਹਾਂ।
ਹੂੰ
ਵੈਸੇ ਅਸੀਂ ਵਿਗਿਆਨ ਦਾ ਦਿੱਤਾ ਖਾਂਦੇ ਹਾਂ, ਮਾਫ ਕਰਨਾ ਕਿਸੇ ਨੂੰ ਬੁਰਾ ਲੱਗੇ ਤਾਂ।
ਹੂੰ ਹੂੰ
ਵੇਖੋ ਟਿਵਾਣਾ ਸਾਹਿਬ, ਸਾਡੇ ਭੜੋਲੇ ਭਰੇ ਆ ਵਿਗਿਆਨ ਨੇ, ਅਸੀਂ ਰੱਜ ਕੇ ਰੋਟੀ ਖਾਣ ਲੱਗੇ ਆ ਵਿਗਿਆਨ ਦਾ।
ਹੂੰ
ਧਰਮ ਨੇ ਸਾਨੂੰ ਰਸਤਾ ਦਿਖਾ ਲਿਆ, ਨੋ ਡਾਊਟ,
ਹੂੰ
ਪਰ ਅਸੀਂ ਜਿਹੜਾ ਉੱਦਾਂ ਚੀਜ਼ਾਂ ਤੇ ਪੈ ਗਏ ਜੀ, ਉਹ ਜੇ ਤੁਸੀਂ ਅੰਗਦਾਨ ਕਰ ਦੋ ਤੇ ਅਗਲੇ ਜਨਮ 'ਚ ਤੁਸੀਂ ਉਸ ਅੰਗ ਤੋਂ ਬਿਨਾਂ ਜੰਮੋਗੇ, ਇਹ ਤਾਂ ਸਾਧਾਂ ਨੇ ਵੈਸੇ ਭਲਾਈਆਂ।
ਹੂੰ
ਅਗਰ ਤੁਸੀਂ ਮਨੁੱਖਤਾ ਦੀ ਭਲਾਈ, ਕੋਈ ਮਰਿਆ ਤਾਂ ਬੰਦਾ ਕੰਮ ਕਿਸ ਆਉਣਾ, ਸੰਸਕਾਰ ਹੀ ਕਰਨਾ ਤੁਸੀਂ।
ਹੂੰ ਹੂੰ
ਤੇ ਜੇ ਉਹਨੂੰ ਮਹੀਨਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਰੱਖ ਕੇ ਮੈਡੀਕਲ ਕਾਲਜ ਦੇ ਵਿੱਚ ਸਟੱਡੀ ਕਰ ਲਈ ਜਾਊਗੀ ਤੇ ਕੀ ਮਾੜਾ ਹੈਗਾ?
ਹੂੰ
ਉਹ ਤੁਹਾਡੀਆਂ ਬਾਕੀ ਤੇ ਜੋ ਧਾਰਮਿਕ ਰੀਤੀ ਰਿਵਾਜ ਤਾਂ ਤੁਹਾਡੇ ਹੋ ਹੀ ਜਾਣੇ ਨੇ ਸਾਰੇ।
ਹੂੰ
ਇਸ ਕਰਕੇ ਕੋਈ ਵੀ ਅਸੀਂ ਹੁਣ ਜਿੰਨੀਆਂ ਵੀ ਮਤਲਬ ਐਕਸਪੈਰੀਮੈਂਟ ਕਰਨਾ ਹੁੰਦਾ, ਜਾਂ ਚੂਹਿਆਂ ਤੇ ਕਰਦੇ ਆ ਜਾਂ ਡੱਡੂਆਂ ਤੇ ਕਰਦੇ, ਮਨੁੱਖ ਦੇ ਉੱਪਰ ਤਾਂ ਕੋਈ ਟਰਾਇਲਸ ਲਈ ਬਹੁਤ ਘੱਟ ਜਾਂਦੇ ਨੇ।
ਹੂੰ ਹੂੰ
ਇਸ ਕਰਕੇ ਉਹ ਕਈ ਵਾਰੀ ਸਾਡੀਆਂ ਫਿਰ ਵੈਕਸੀਨੇਸ਼ਨ ਜਾਂ ਸਾਡੇ ਹੋਰ ਐਕਸਪੈਰੀਮੈਂਟ ਜਿਹੜੇ ਉਹ ਗਲਤ ਸਾਬਤ ਹੋ ਜਾਂਦੇ।
ਹੂੰ
ਉਹ ਬੈਟਰ ਇਹੀ ਆ ਕਿ ਅਗਰ ਕੋਈ ਖਾਸ ਕਰਕੇ ਮੰਨ ਲਓ ਤੁਹਾਡੀ ਬ੍ਰੇਨ ਡੈਡ ਵਾਲਾ ਬ੍ਰੇਨ ਡੈਡ ਵਾਲਾ ਪਰਸਨ, ਅਗਰ ਉਹ ਪਤਾ ਹੀ ਉਹਦੀ ਮੌਤ ਤਾਂ ਅਵਸ਼ਯ ਹੈਗੀ ਹੈ, ਮਹੀਨਾ, ਦਸ ਦਿਨ, ਵੀਹ ਦਿਨ, ਕਿੰਨਾ ਕੁ ਚਿਰ ਜੀ ਜਾਏਗਾ ਉਹ, ਤੇ ਉਹਦੇ ਜਿਹੜੇ ਆਰਗਨਸ ਨੇ ਉਹ ਕਈਆਂ ਨੂੰ ਜ਼ਿੰਦਗੀ ਦੇ ਸਕਦੇ ਆ।
ਹੂੰ ਜੀ।
ਮਤਲਬ ਹਾਰਟ ਵਗੈਰਾ, ਲੰਗਸ ਜਾਂ ਕੋਈ ਹੋਰ ਉਹਦੀਆਂ, ਮਤਲਬ ਅੱਜ ਕੱਲ੍ਹ ਟ੍ਰਾਂਸਪਲਾਂਟੇਸ਼ਨ ਲਿਵਰ ਵਗੈਰਾ ਦੀ ਬਹੁਤ ਵਧੀਆ ਹੋ ਜਾਂਦੀ।
ਹੂੰ ਹੂੰ
ਤੇ ਪਰ ਉਸ ਬੰਨੇ ਵੀ ਅਸੀਂ ਨਹੀਂ ਆਉਂਦੇ, ਚਲੋ ਸਾਡੇ ਹੁਣ ਕਲਚਰ ਹੀ ਐਵੇਂ ਦਾ ਬਣਿਆ ਹੋਇਆ।
ਹੂੰ ਹੂੰ
ਪਰ ਉਹਦੇ ਚ ਐਕਸਪੈਰੀਮੈਂਟ ਵਾਸਤੇ ਡੈੱਡ ਬੋਡੀਜ਼ ਦਾ ਜਿਹੜੇ ਯੰਗ ਡਾਕਟਰ ਨੇ ਬਣ ਕੇ ਆ ਰਹੇ ਨੇ ਸਾਡੇ ਬੱਚੇ, ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ।
ਹੂੰ
ਔਰ ਇਹ ਇੱਕ ਅੱਛਾ ਦਾਨ ਹੈਗਾ। ਅਸੀਂ ਆਉਣ ਵਾਲੀ ਆਪਣੀ ਪੀੜ੍ਹੀ ਨੂੰ ਅਗਰ ਤੰਦਰੁਸਤ ਰੱਖਣਾ ਚਾਹੁੰਦੇ ਹਾਂ ਤੇ ਇਹਦੇ ਵਾਸਤੇ ਵਧੀਆ ਚੀਜ਼ ਹੈ ਕਿ ਬਾਕੀ ਜਿਹਦਾ ਬੰਦਾ, ਜਿਵੇਂ ਤੁਸੀਂ ਗੱਲ ਕੀਤੀ, ਇੰਟਰਸਟਡ ਹੋ, ਤਾਂ ਤੁਸੀਂ ਆਪਣੀ ਇੱਕ ਲਾਈਫ ਹਿਸਟਰੀ ਦੀ ਸਾਰੀ ਫਾਈਲ ਤਿਆਰ ਕਰੋ ਤੁਸੀਂ ਕਿਵੇਂ ਕਿਵੇਂ ਦੀਆਂ ਤੁਹਾਡੀਆਂ ਹੈਬਿਟਸ ਨੇ, ਕੀ ਤੁਹਾਡਾ ਨੇ।
ਜੀ, ਹੂੰ। ਜੀ।
ਉਹ ਫਿਰ ਬਾਅਦ ਵਿੱਚ ਪਤਾ ਲੱਗ ਜਾਂਦਾ ਕਿ ਤੁਹਾਡੀ ਬ੍ਰੇਨ ਦੀ ਮੰਨ ਲਓ ਡੈੱਡ ਹੋ ਗਏ ਜਦੋਂ, ਤੇ ਤੁਹਾਡੀ ਕੋਗਨੀਸ਼ਨਸ ਕਿੱਦਾਂ ਦੀ ਹੈ, ਉਹਨਾਂ ਤੁਹਾਡੀਆਂ ਆਦਤਾਂ ਦਾ ਕੀ ਪ੍ਰਭਾਵ ਪਿਆ।
ਹੂੰ। ਹੂੰ।
ਤੋਂ ਸਾਡੇ ਵਿਵਹਾਰ, ਸਾਡਾ ਬੋਲਣਾ, ਸਾਡਾ ਖਾਣਾ, ਇਹ ਸਾਡੇ ਬ੍ਰੇਨ ਦੇ ਜਾਂ ਸਾਡੇ ਹੋਰ ਆਰਗਨਸ ਦੇ, ਸਾਡੇ ਹਾਰਟ ਦੇ ਇਫੈਕਟ ਪਾਉਂਦਾ, ਚੰਗੇ ਜਾਂ ਮੰਦੇ।
ਹੂੰ। ਜੀ।
ਉਹ ਫਿਰ ਬਾਅਦ ਵਿੱਚ ਜਾਂਚ ਦੇ ਵਿੱਚ ਪਤਾ ਲੱਗ ਜਾਂਦਾ ਕਿ ਇਸ ਬੰਦੇ ਨੇ ਇਹ ਚੀਜ਼ਾਂ ਖਾਧੀਆਂ ਤੇ ਇਹਨੂੰ ਇਹ ਬੈਨੀਫਿਟ ਰਿਹਾ ਵਾ, ਇਹਦਾ ਇਹ ਟਿਸ਼ੂ ਡੈਮੇਜ ਨਹੀਂ ਹੋਇਆ, ਜਾਂ ਇਹਨੇ ਇਹ ਚੀਜ਼ਾਂ ਜ਼ਿਆਦੀਆਂ, ਮੰਨ ਲਓ ਕਿਸੇ ਨੇ ਅਲਕੋਹਲ ਜ਼ਿਆਦਾ ਲਈ ਤੇ ਉਹਦਾ ਲਿਵਰ ਡੈਮੇਜ ਹੋਇਆ ਤਾਂ ਤਾਂ ਹੀ ਪਤਾ ਲੱਗੇਗਾ ਨਾ, ਜਾਂ ਕਿਸੇ ਨੇ ਨਹੀਂ, ਜੋ ਵੀ ਮਤਲਬ ਹੈਗਾ ਲੰਮਾ ਚੌੜਾ।
ਜੀ। ਜੀ। ਹੂੰ। ਹੂੰ। ਤੇ ਅੱਜ ਕੱਲ੍ਹ ਡਾਕਟਰ ਸਾਹਿਬ ਇੰਨਾ ਤਰਕ ਹੋਣ ਦੇ ਬਾਵਜੂਦ ਵੀ ਅੱਜ ਕੱਲ੍ਹ ਵੀ ਜੇ ਪੰਜਾਬ ਵਰਗੇ ਸੂਬੇ 'ਚ ਵੀ ਡੈੱਡ ਬੋਡੀਜ਼ ਦੀ ਘਾਟ ਹੈ, ਇਹਦਾ ਕੀ ਕਾਰਨ ਸਮਝਦੇ ਹੋ ਕਿ ਅਜੇ ਵੀ ਜਿਹੜੇ ਬਹੁਤ ਸਾਰੇ ਸਮਾਜ ਸੁਧਾਰਕ ਨੇ, ਗੱਲੀ ਅਸੀਂ ਚੰਗੀਆਂ ਚਾਰੀ ਬੁਰੀਆਂ, ਅਜੇ ਵੀ ਡੈੱਡ ਬੋਡੀ ਦੇਖੋ ਆ ਚਾਰ ਵੱਡੇ ਡਾਕਟਰ ਨੇ, ਈਵਨ ਇਹ ਪਹਿਲੀ ਵਾਰੀ ਵੱਡੀ ਸਕੂਪ ਸੁਣੀ ਹੈ ਮੈਂ, ਵੱਡੀ ਨਿਊਜ਼ ਸੁਣੀ ਹੈ, ਨਹੀਂ ਤਾਂ ਡਾਕਟਰ ਵੀ ਡੈੱਡ ਬੋਡੀ ਦਾਨ ਕਰਨ ਤੋਂ ਗੁਰੇਜ਼ ਕਰਦੇ ਨੇ।
ਜੀ
ਵੱਡੇ ਵੱਡੇ ਡਾਕਟਰਾਂ ਦੇ ਵੀ ਸੰਸਕਾਰ ਹੁੰਦੇ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਕੱਠ ਹੁੰਦਾ ਹੈ। ਜਿਹੜੇ ਇਹ ਸਾਡੇ ਰੋਲ ਮਾਡਲ ਲੋਕ ਨੇ, ਕਿਸੇ ਵੀ ਮੈਂ ਤਾਂ ਨੇਤਾ ਦੀ ਤਾਂ ਖੈਰ ਇਹ ਤਾਂ ਖੈਰ ਦੇਹ ਦਾਨ ਕਰਦੇ ਨਹੀਂ, ਕਿਉਂਕਿ ਤਾਂ ਮੌਤ 'ਤੇ ਵੀ ਆਪਣਾ ਇਕੱਠ ਵੇਖਦੇ ਆ ਕਿ ਮੈਨੂੰ ਮੋਢਾ ਲਾਉਣ ਵਾਲੇ, ਮੈਨੂੰ ਫੁੱਲ ਪਾਉਣ ਵਾਲੇ ਬਹੁਤ ਹੋਣ, ਹੈ ਨਾ।
ਜੀ।
ਅਤੇ ਇਹ ਪਾਸੇ ਮਤਲਬ ਜੇ ਇੰਨਾ ਮਤਲਬ ਸਤਾਈ ਹਜ਼ਾਰ ਰੋਜ਼ ਮੌਤਾਂ ਹੋਣ ਦੇ, ਚਲੋ ਬਾਹਰਲੇ ਕੰਟਰੀਜ਼ ਤਾਂ ਮੰਨਿਆ ਕਿ ਭਾਈ ਤਾਦਾਦ ਘੱਟ ਹੈ ਲੋਕਾਂ ਦੀ, ਸਾਡੇ ਇੰਨੇ ਯੰਗ ਬੱਚੇ ਮਰ ਰਹੇ ਨੇ, ਉਹਨਾਂ ਦੀਆਂ ਅੱਖਾਂ, ਉਹਨਾਂ ਦਾ ਹਾਰਟ, ਉਹਨਾਂ ਦੇ ਬਹੁਤ ਸਾਰੇ ਬਾਡੀ ਪਾਰਟ, ਕਿਡਨੀਜ਼ ਕੰਮ ਆ ਸਕਦੀਆਂ ਨੇ ਐਕਸੀਡੈਂਟ ਕੇਸਾਂ ਦੇ ਵਿੱਚ। ਜੇ ਸਾਡੇ ਵੀ ਲੋਕ ਪੰਜ ਲੱਖ ਲੋਕ ਵੇਟਿੰਗ 'ਤੇ ਨੇ, ਅਤੇ ਫਿਰ ਕਿੱਡੀ ਤਰਾਸਦੀ ਹੈ ਕਿ ਅਸੀਂ ਉਹ ਚੀਜ਼ ਨੂੰ ਇੱਕ ਸੁਆਹ 'ਚ ਰੋਲ ਦਿੰਦੇ ਹਾਂ, ਅੱਗ ਲਾ ਕੇ ਸਾੜ ਦਿੰਦੇ ਹਾਂ, ਜਿਹੜੀ ਬੇਸ਼ਕੀਮਤੀ ਹੈ। ਕਾਰਨ ਕੀ ਹੈ ਕਿ ਇਸ ਪਾਸੇ ਮੋਟੀਵੇਸ਼ਨ ਨਹੀਂ ਹੋ ਸਕੀ ਜਾਂ ਧਰਮ ਦਾ ਪਖੰਡ ਭਾਰੂ ਹੈ?
Lack of motivation due to religious belief.
ਹੁਣ ਬਾਬੇ ਤਾਂ ਆਪ ਨਦੀਆਂ 'ਚ ਤਾਰਨ ਲੱਗ ਗਏ ਕਿ ਇਹ ਤਾਂ ਜੀ ਲੋਕਾਂ ਤੋਂ ਵੱਖਰਾ ਕਰਨਾ, ਇਹਦਾ ਤਾਂ ਨਦੀ 'ਚ ਤਾਰ ਕੇ ਆਉਂਦੇ ਆ ਬਾਬੇ ਨੂੰ।
ਤੇ ਉਹ ਵੈਸੇ ਹੀ ਲੋਕਾਂ ਤੋਂ ਵੱਖਰੇ ਕਰਨ ਵਾਲੇ ਹੁੰਦੇ, ਚਲੋ ਵਧੀਆ ਮਰਨ ਤੋਂ ਬਾਅਦ ਚ ਕਰ ਦਿੰਦੇ, ਉਹ ਪਹਿਲਾਂ ਹੀ ਕਰ ਦੇਣੇ ਚਾਹੀਦੇ ਜਿਨ੍ਹਾਂ ਨੇ ਸਾਰਾ ਪੌੜਾ ਪਾਇਆ ਹੋਇਆ।
ਸਹੀ ਗੱਲ ਹੈ ਡਾਕਟਰ ਸਾਹਿਬ।
ਇਸ ਕਰਕੇ ਆ ਵੀ ਜਿਹੜੀਆਂ Tiwana ਸਾਹਿਬ ਵੇਖੋ, ਐਕਚੁਅਲੀ ਇਹ ਹੁੰਦਾ ਨਾ, ਜਿਹੜਾ ਅਸੀਂ ਜੋ ਅਸੀਂ ਪਖੰਡ ਮਾਫ ਕਰਨਾ ਕਰਦੇ ਆ ਨਾ, ਚਾਹੇ ਉਹ ਧਰਮ ਦੇ ਨਾਂ ਤੇ ਵਿਖਾਵਾ ਕਰਦੇ ਆ, ਚਾਹੇ ਕੋਈ ਐਨ ਜੀ ਓ ਬਣ ਕੇ ਅਸੀਂ ਸੇਵਾ ਕਰਦੇ ਹਾਂ, ਜਾਂ ਫੀਮੇਲ ਫੀਟੋਸਾਈਡ ਦੇ ਵਿਰੁੱਧ ਅਸੀਂ ਕਰਦੇ ਹਾਂ, ਐਕਚੁਅਲੀ ਉਹ ਅਸੀਂ ਹੁੰਦੇ ਹੀ ਨਹੀਂ ਗੇ।
ਹੂੰ। ਹੂੰ। ਹੂੰ।
ਜੇ ਅਸੀਂ ਨਸ਼ਾ ਛੁਡਾਉਣ ਦਾ ਕੰਮ ਕਰਦੇ ਹਾਂ, ਐਕਚੁਅਲੀ ਕਈ ਵਾਰੀ ਨਸ਼ਾ ਛੁਡਾਉਣ ਵਾਲੇ ਵੀ ਆਪਣੇ ਆਪ ਡਰਾਮੇ ਤੇ ਕਰਦੇ ਆ, ਪਰ ਉਹਦਾ ਮਕਸਦ ਪਿੱਛੇ ਕੁਝ ਲਾਲਚੀ ਹੋਰ ਹੁੰਦਾ।
ਹੂੰ ਆ ਐਨ ਜੀ ਓ ਵਾਲੇ ਵੀ ਬਹੁਤੇ ਡਰਾਮੇ ਆ, ਇਲੈਕਸ਼ਨ ਲੜਨ ਨੂੰ ਫਿਰਦੇ ਹੁੰਦੇ ਆ ਰੁੱਖ ਲਾ ਕੇ, ਨੰਨੀ ਛਾਂ ਵਾਂਗੂ,
ਐਨ ਜੀ ਓ ਵੀ ਕਈ ਵਾਰੀ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਕੀ ਕੁਝ ਚੱਲ ਰਿਹਾ ਸਾਡਾ ਇੱਥੇ।
ਨੰਨੀ ਛਾਂ ਦੇ ਰੁੱਖ ਵੰਡਦੇ ਬਾਬੇ ਬੂਝੇ ਜਿਹਾ ਬੋਹੜ ਜਿਨ੍ਹਾਂ ਵੱਢਿਆ। ਹੂੰ।
ਉਹ ਡਰਾਮੇਬਾਜ਼ੀਆਂ ਐਕਚੁਅਲੀ ਜ਼ਿਆਦਾ ਹੁੰਦੀਆਂ ਨੇ ਤੇ ਉਹ ਰੀਅਲ ਰਿਐਲਿਟੀ ਤੋਂ ਅਸੀਂ ਕੋਹਾਂ ਦੂਰ ਹੁੰਦੇ, ਉਹ ਇਹ ਵੀ ਇੱਕ ਕਾਰਨ ਬਣ ਜਾਂਦਾ।
ਹੂੰ
ਬਾਕੀ ਇਸ ਤਰ੍ਹਾਂ ਜਿੱਦਾਂ ਮੰਨ ਲਓ ਹੁਣ ਆਪਾਂ ਗੱਲ ਕਰਦੇ ਹਾਂ ਜੀ, ਇੱਕ ਹਜ਼ਾਰ ਲੜਕੀ ਲੜਕਾ ਪੈਦਾ ਹੋਇਆ ਸੀ ਜੀ, ਅੱਠ ਸੌ ਜੀ ਨੌ ਸੌ ਲੜਕੀਆਂ ਪੈਦਾ ਹੋਈਆਂ ਵੀ ਹਲੀ ਠੀਕ ਨੇ।
ਹੂੰ ਹੂੰ
ਐਕਚੁਅਲੀ ਨਾਰਮਲ ਤੌਰ ਦੇ ਉੱਤੇ ਕੀ ਹੁੰਦਾ ਕਿ ਕੁਦਰਤ ਦੀ ਪ੍ਰਕਿਰਿਆ ਨਾਲ ਅਗਲ ਜਿਹੜਾ ਹੋਣਾ ਨਾ, ਉਹ ਉਹਦੇ ਨਾਲ ਟਿਵਾਣਾ ਸਾਹਿਬ ਅਗਰ ਤੇਰਾਂ ਚੌਦਾਂ ਸੌ ਲੜਕੀ ਪੈਦਾ ਹੋਵੇ, ਇੱਕ ਹਜ਼ਾਰ ਲੜਕਾ ਪੈਦਾ ਹੋਵੇ, ਤਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਟੈਸਟਿੰਗ ਸਿਸਟਮ ਨਹੀਂ ਹੈਗਾ।
ਹੂੰ ਹੂੰ
ਅਗਰ ਇੱਕ ਹਜ਼ਾਰ ਮਤਲਬ ਬਰਾਬਰ ਦੀ ਰੇਸ਼ੀਓ ਵਿੱਚ ਹੁੰਦਾ ਤੇ ਟੀਮ ਨੂੰ ਟੈਸਟਿੰਗ ਸਿਸਟਮ ਹੋ ਰਿਹਾ, ਕਿਉਂਕਿ ਲੜਕੀਆਂ ਹਮੇਸ਼ਾ ਜ਼ਿਆਦਾ ਪੈਦਾ ਹੋਣੀਆਂ ਹੁੰਦੀਆਂ।
ਹੂੰ ਅੱਛਾ ਜੀ।
ਕੁਦਰਤੀ ਤੌਰ ਦੇ ਉੱਤੇ ਜਿਹੜਾ ਸੈਕਸ ਹੁੰਦਾ ਨਾ, ਜੇ ਉਹਦੇ 'ਚ ਤੁਸੀਂ ਕੋਈ ਇੰਟਰਫੇਅਰ ਨਹੀਂ ਕਰਦੇ ਤੇ ਉਹ ਲੜਕੀਆਂ ਵੈਸੇ ਜ਼ਿਆਦਾ ਪੈਦਾ ਹੋਣੀਆਂ ਹੁੰਦੀਆਂ, ਮੁੰਡਿਆਂ ਦੀ ਗਿਣਤੀ ਘੱਟ ਹੋਣੀ ਚਾਹੀਦੀ।
ਹੂੰ ਅੱਛਾ ਜੀ।
ਅਗਰ ਬਰਾਬਰ ਵੀ ਹੈਗਾ ਤੇ ਇਟ ਮੀਨ ਗੜਬੜੀ ਹੈਗੀ ਹੈ।
ਓ
ਇੱਥੋਂ ਤੱਕ ਉਹ ਪਤਾ ਹੀ ਹੈ ਤੁਹਾਨੂੰ ਹੁਣ ਤੁਸੀਂ ਸਵਾਲ।
ਆ ਪਰ ਜਿਵੇਂ ਆ ਪਠਾਨਕੋਟ, ਗੁਰਦਾਸਪੁਰ, ਤੁਹਾਡੇ ਵਾਲੇ ਸਾਈਡ ਇੱਕ ਅੰਕੜਾ ਬਹੁਤ ਘਟਿਆ ਇਸ ਵਾਰੀ, ਤੇ ਉਹਦੇ ਤੇ ਇਹ ਹਾਲਾਂਕਿ ਬਹੁਤੇ ਮਸੀਹੀ ਭਾਈਚਾਰਾ ਵੀ ਹੈਗਾ, ਮਸੀਹੀ ਭਾਈਚਾਰਾ ਜਾਂ ਐਸ ਸੀ ਐਸ ਟੀ ਭਾਈਚਾਰੇ 'ਚ ਕੁੜੀਆਂ ਜ਼ਿਆਦਾ ਨੇ, ਇਹ ਸੱਚ ਹੈ। ਨਾਮਧਾਰੀਆਂ 'ਚ ਕੁੜੀਆਂ ਜ਼ਿਆਦਾ ਨੇ, ਕਿਉਂਕਿ ਉੱਥੇ ਵਿਆਹ ਵੂਹ ਦਾ ਦਾਜ ਦੂਜ ਦਾ ਲਫੜਾ ਘੱਟ ਹੈ।
ਹਾਂਜੀ
ਪਰ ਇਹ ਪਤਾ ਲੱਗਿਆ ਕਿ ਨੇੜਲੇ ਸੂਬਿਆਂ 'ਚ ਇਹ ਫੀਮੇਲ ਫਿਟੀਸਾਈਡ ਚੱਲਦਾ, ਲੋਕ ਉੱਥੋਂ ਟੈਸਟ ਕਰਾਉਂਦੇ ਆ ਬੱਚੇ ਦਾ ਕਿ ਮੁੰਡਾ ਹੋਏਗਾ ਜਾਂ ਕੁੜੀ।
ਹੂੰ ਹਾਂਜੀ, ਤੇ ਕਰਵਾ ਕੇ ਦੂਰ ਦੁਰੇਡੇ ਹਨੇਰੇ ਸਵੇਰੇ ਕਈ ਕੁਛ ਚੱਲੀ ਜਾਂਦਾ, ਦੇਸੀ ਕਈ ਕਰੀ ਜਾਂਦੀਆਂ ਨੇ, ਕੋਈ ਹੋਰ ਦਵਾਈਆਂ ਦੁਈਆਂ ਕੰਡਾਂ ਦੇ ਵਿੱਚ ਡਾਕਟਰ ਬੜਾ ਕੁਛ ਸਭ ਤੁਹਾਨੂੰ ਪਤਾ ਹੀ ਜੋ ਕੁਛ ਸਾਡੇ ਇੱਥੇ
ਹੂੰ ਹਾਂ, ਇੱਕ ਹੋਇਆ ਨਹੀਂ ਸੀ ਬਲਾਤਕਾਰ ਹੀ ਹੋ ਗਿਆ ਸੀ, ਉਹ ਬਾਬੇ ਤੋਂ ਮੁੰਡਾ ਲੈਣ ਗਏ ਸੀ ਬੀਬੀ ਮੋਟਰ ਤੇ, ਹਨਾ?
ਕਈਆਂ ਥਾਵਾਂ ਤੇ ਹੁੰਦੇ ਨੇ, ਆਮ ਹੀ ਹੁੰਦੇ ਨੇ ਜੀ।
ਹੂੰ ਹੂੰ
ਉਹ ਮਤਲਬ ਕੰਮ ਚੱਲਦਾ ਰਹਿੰਦਾ ਸਾਰਾ ਹੀ।
ਜੀ।
ਜਦ ਕਿ ਕੁਦਰਤ ਦੀ ਪ੍ਰਕਿਰਿਆ ਹੈਗੀ ਹੈ, ਮਤਲਬ ਲੜਕੀਆਂ, ਮੈਂ ਸੌਖੀ ਭਾਸ਼ਾ 'ਚ ਕਹਿਣਾ ਕਿ ਅਗਰ ਲੜਕੀਆਂ ਦੀ ਗਿਣਤੀ ਜ਼ਿਆਦਾ ਹੈਗੀ ਹੈ ਤੇ ਮੁੰਡਿਆਂ ਦੀ ਘੱਟ ਹੈ ਨਾ, ਫਿਰ ਆਪਾਂ ਕਹਿ ਸਕਦੇ ਹਾਂ ਕਿ ਕੋਈ ਟੈਸਟਿੰਗ ਨਹੀਂ ਹੋ ਰਿਹਾ ਜਾਂ ਕੋਈ ਅਬੋਰਸ਼ਨ ਨਹੀਂ ਹੋ ਰਿਹਾ।
ਹੂੰ ਹੂੰ
ਤੇ ਜੇ ਉਹ ਬਰਾਬਰ ਵੀ ਹੈਗਾ ਤੇ ਇਟ ਮੀਨ ਕਿਤੇ ਨਾ ਕਿਤੇ ਹੋ ਰਿਹਾ।
ਹੂੰ
ਤੇ ਔਰ ਚੱਲ ਸਾਡੇ ਸਮਾਜ 'ਚ ਬੁਰਾਈ ਹੈਗੀ ਇੱਕ ਬਹੁਤ ਵੱਡੀ, ਕਿਤੇ ਮੇਰਾ ਪਹਿਲੇ ਪੁਰਾਤਨ ਯੁੱਗਾਂ 'ਚ ਵੀ ਚੱਲਦੀਆਂ ਸੀ, ਉਦੋਂ ਲੋਕ ਲੱਲ ਲੱਛਣਾਂ ਤੋਂ ਹੀ ਅੰਦਾਜ਼ਾ ਲਾ ਲੈਂਦੇ ਸੀ ਵੀ ਇਹਦੇ ਪੇਟ ਕਿੱਦਾਂ ਦੇ ਮਤਲਬ ਹੋਣਾ, ਲੜਕਾ ਹੋਊਗਾ ਕਿ ਲੜਕੀ ਹੋਊਗੀ।
ਹੂੰ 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 ਹੂੰ
ਹੁਣ ਟੈਸਟਿੰਗ ਤੇ ਹੋਣਾ ਆ ਗਿਆ ਨਾ ਦਸ ਵੀਹ ਸਾਲ ਪਹਿਲਾਂ।
ਹਾਂ, ਅੱਗੇ ਤਾਂ ਮੱਝ ਤੋਂ ਵੀ ਜੇ ਗੋਹਾ ਪਤਲਾ ਕਰਦੀ ਹੈ, ਮੋਟਾ ਕਰਦੀ ਹੈ, ਉਹਦੇ ਤੋਂ ਵੀ ਕੱਟੇ ਕੱਟੇ ਦਾ ਅੰਦਾਜ਼ਾ ਲਾਉਂਦੇ ਹੁੰਦੇ ਸੀ ਜੀ ਲੋਕ ਪਿੰਡਾਂ ਵਾਲੇ।
ਹਾਂ, ਤੇ ਉਹ ਉਸੇ ਤਰ੍ਹਾਂ ਹੀ ਬੀਬੀ ਏਦਾਂ ਇਧਰ ਅੰਦਾਜ਼ੇ ਲੱਗ ਜਾਂਦੇ ਸੀ।
ਹੂੰ
ਉਹ ਔਰਤ ਨੂੰ, ਜਾਤੀ ਨੂੰ ਬੜੀ ਮਤਲਬ ਪੀੜ ਚੱਲ ਝੱਲਣੀ ਪਈ ਸੀ।
ਬਿਲਕੁਲ।
ਬਾਬੇ ਨਾਨਕ ਨੇ ਜੇ ਲਿਖਿਆ ਸੀ ਸੋ ਕਿਉ ਮੰਦਾ ਆਖੀਏ, ਤੇ ਉਹਨੇ ਇਕੱਲੇ ਕਿਤੇ ਜਿਹੜੀ ਹੋਰ ਤਿਰਸਕਾਰੀ ਸੀ ਉਹਦਾ ਕਰਕੇ ਥੋੜਾ ਕਿਹਾ ਸੀ, ਸਾਰੀਆਂ ਲਾਮਤਾਂ ਹੈਗੀਆਂ ਸੀ।
ਹੈਗੀਆਂ ਸੀ ਜੀ, ਤਾਂ ਹੀ ਉਹ ਗੱਲ ਦੇਖੋ ਜਿਹੜੀ ਸਮੇਂ ਦੀ ਜ਼ਰੂਰਤ ਸੀ ਤਾਂ ਹੀ ਰਹਿਬਰਾਂ ਨੂੰ ਲਿਖਣੀ ਪਈ ਨਾ, ਤਾਂ ਹੀ ਸਤੀ ਪ੍ਰਥਾ ਬੰਦ ਹੋਈ ਦੂਜੀ ਪਾਤਸ਼ਾਹੀ ਵੇਲੇ ਜੀ।
ਹਾਂ, ਤਾਂ ਹੀ ਤਾਂ ਉਹਨਾਂ ਨੂੰ ਲਿਖਣੀ ਪਈ ਨਾ। ਹਾਂ, ਬੜੀਆਂ ਬੜੀਆਂ ਤਕਲੀਫਾਂ ਦੇ ਵਿੱਚੋਂ ਲੰਘ ਕੇ ਆਈਆਂ ਨੇ ਸਾਡੀ, ਉਹ ਬੜਾ ਲੰਮਾ ਮਤਲਬ ਔਰਤ ਦਾ ਸੰਘਰਸ਼ ਹੈਗਾ ਸਰਵਾਈਵ ਕਰਨ ਦਾ।
ਜੀ।
Okay sir, ਕਰੀਏ ਛੁੱਟੀ।
Thank you doctor Sahib, thank you, ਮਿਹਰਬਾਨੀ।
ਓਕੇ।
ਸੋ ਦੋਸਤੋ ਜ਼ਰੂਰ, ਕਿਉਂਕਿ ਇਹ ਇੱਕ ਵੱਡਾ ਦਾਨ ਹੈ ਜਿਹੜਾ ਤੁਸੀਂ ਮਨੁੱਖਤਾ ਲਈ ਮਰਨ ਤੋਂ ਬਾਅਦ ਵੀ ਕਰ ਸਕਦੇ ਹੋ, ਜ਼ਰੂਰ ਇਸ ਪਾਸੇ ਸੋਚਣਾ ਚਾਹੀਦਾ।
ਤੇ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਸੁਣਦੇ ਹੋ। ਸ਼ਾਮ ਦਾ ਪ੍ਰੋਗਰਾਮ ਫਿਲਹਾਲ ਬੰਦ ਹੈ। ਸੋ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ ਨੰਬਰ ਹੈ, nine eight seven six three zero nine six double five. ਸਾਹਿਬ ਮਨਜੀਤ ਇੰਦਰ ਸਿੰਘ ਜੌਹਲ ਸਾਹਿਬ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ, ਬੜੇ ਵਧੀਆ ਢੰਗ ਦੇ ਨਾਲ ਤੁਸੀਂ ਡਿਸਕਸ ਕਰਕੇ ਡਾਕਟਰ ਸਾਹਿਬ ਦੇ ਨਾਲ ਅਹ, ਗੱਲ ਪੇਸ਼ ਕੀਤੀ ਹੈ ਜੋ ਅੰਗਦਾਨ ਕੇ ਬੋਡੀ ਦਾਨ ਦੀ।
ਜੀ
ਅਹ, ਅਹ, ਦੇਖੋ ਟਿਵਾਣਾ ਸਾਹਿਬ, ਮੈਂ ਤੁਹਾਡੀ ਗੱਲ ਨੂੰ ਥੋੜ੍ਹੀ ਜਿਹੀ ਵੱਡੀ ਕਰਦਾ।
ਜੀ।
ਅੰਗਦਾਨ ਤੇ ਬੋਡੀ ਦਾਨ 'ਚ ਬੜੀਆਂ ਅੜਚਨਾਂ ਨੇ, ਜੋ ਤੁਸੀਂ ਦੱਸਿਆ ਰਿਲੀਜੀਅਸ ਐਂਡ ਸੋਸ਼ਲ ਜੋ ਟੈਬੂਜ਼ ਨੇ।
ਹੂੰ
ਸਾਡਾ ਉਨੀ ਦਿਮਾਗ ਵਿਕਸਿਤ ਸਾਡੀ ਕੌਮ ਨਹੀਂ ਹੋ ਸਕੀ ਕਿ ਉਹ ਉਸ ਤੋਂ ਉੱਪਰ ਉੱਠ ਕੇ ਸੋਚ ਸਕੀਏ।
ਜੀ।
ਪਰ ਇੱਕ ਗੱਲ ਜ਼ਰੂਰ ਹੋ ਸਕਦੀ ਹੈ, ਦੇਖੋ ਹਸਪਤਾਲਾਂ ਦੇ ਵਿੱਚ ਬਹੁਤ ਵਾਰੀ ਲੰਮੀ ਬਿਮਾਰੀ ਜਾਂ ਇਲਾਜ ਤੋਂ ਬਾਅਦ ਬੰਦਿਆਂ ਦੀ ਮੌਤ ਹੋ ਜਾਂਦੀ ਹੈ, ਜਿਹਦਾ ਬਿਮਾਰੀ ਦਾ ਸਮਝ ਨਹੀਂ ਲੱਗਦੀ ਵੀ ਕਿਵੇਂ ਹੋਇਆ।
ਹੂੰ ਹੂੰ ਹੂੰ
ਉਹ ਟੈਸਟਾਂ 'ਚ ਵੀ ਨਹੀਂ ਆਉਂਦਾ, ਕਿਤੇ ਵੀ ਨਹੀਂ ਆਉਂਦਾ। ਘੱਟੋ ਘੱਟ ਉਹ ਚੀਜ਼ ਨੂੰ ਫਾਈਂਡ ਆਊਟ ਕਰਨ ਵਾਸਤੇ ਕੋਈ ਕਾਨੂੰਨ ਜਾਂ ਲੋਕਾਂ 'ਚ ਜਾਗਰਤੀ ਆਉਣੀ ਚਾਹੀਦੀ ਹੈ ਵੀ ਇਸ ਬੰਦੇ ਦੀ ਡੈੱਡ ਬੋਡੀ ਤੇ ਆਟੋਪਸੀ ਕਰੋ, ਇਹਦੀ ਅੰਦਰੋਂ ਖੋਲ ਕੇ ਇੱਕ ਵਾਰੀ ਦੇਖ ਲਓ ਵੀ ਕਿਹੜੀ ਚੀਜ਼ ਆ ਜਿਹਦੇ ਕਰਕੇ ਇਹਦੀ ਮੌਤ ਹੋਈ ਆ, ਕਿਹੜਾ ਰੋਗ ਸੀ ਉਹ।
ਹੂੰ ਹੂੰ ਹੂੰ
ਉਹ ਰਿਸਰਚ ਦਾ ਹੀ ਹਿੱਸਾ ਹੋਵੇ ਜਿਹਦੇ ਨਾਲ ਉਸ ਬੰਦੇ ਦੀ ਤਾਂ ਜਾਨ ਚਲੀ ਗਈ, ਆਉਣ ਵਾਲੇ ਲੋਕਾਂ ਦਾ ਕੋਈ ਭਲਾ ਹੋ ਸਕੇ, ਜਿਹਦੇ 'ਚ ਸਾਡੇ ਬਾਲ ਬੱਚੇ ਵੀ ਸ਼ਾਮਲ ਹੋਣਗੇ ਜਿਹੜਾ ਬੰਦਾ ਮਰਿਆ।
ਹੂੰ ਹੂੰ
ਸੋ ਇਹ ਚੀਜ਼ ਜ਼ਰੂਰ ਹੋ ਸਕਦੀ ਆ। ਅੰਗਦਾਨ ਹੋਣ ਤਾਂ ਵਰਗੀ ਤਾਂ ਚੀਜ਼ ਹੀ ਕੋਈ ਨਹੀਂ ਹੈ।
ਹੂੰ
ਮੈਂ ਤਾਂ ਕਹਿੰਦਾ ਵੀ ਜਿਹੜੇ ਕੋਈ ਧਾਰਮਿਕ ਆਗੂ ਜਿਹੜਾ ਕਹਿੰਦਾ ਵੀ ਮੇਰਾ ਡੇਰਾ ਜਾਂ ਮੇਰਾ ਜਿਹੜਾ ਕਲਟ ਵਧੇ, ਉਹਨੂੰ ਆਪ ਹੀ ਇਹ ਚੀਜ਼ ਦੀ ਪੇਸ਼ਕਸ਼ ਕਰਨੀ ਚਾਹੀਦੀ ਹੈ, ਨਾਲੇ ਆਪਦੇ ਅਹ, ਚੇਲਿਆਂ ਨੂੰ ਜਾਂ ਆਪਦੇ ਜਿਹੜੇ ਹੈਗੇ ਆ ਉਹਦੇ।
ਹੂੰ ਹਾਂ, ਜਿਹੜੇ ਜਿਹੜੇ ਹੁਣ ਭਾਵੇਂ ਡੇਰਿਆਂ ਦੇ ਮੁਖੀ ਨੇ, ਆਪਣੀ ਬਾਡੀ ਡੋਨੇਟ ਕਰਨ, ਇਹਨਾਂ ਦੀ ਰੀਸੋ ਰੀਸ ਫਿਰ ਇਹਨਾਂ ਦੇ ਜਿਹੜੇ ਫਾਲੋਅਰ ਨੇ ਉਹ ਵੀ ਕਰਨਗੇ, ਹੈ ਨਾ?
ਹਾਂ
ਹੁਣ ਸਾਡੇ ਕਹੇ ਤੇ ਤਾਂ ਕਿਹਨੇ ਕਰਨੀ ਆ ਨਾ, ਆਮ ਬੰਦੇ ਕਹੇ ਤੇ ਕਹੇ ਤੇ ਕਿਹਨੇ ਕਰਨੀ ਹੈ?
ਬਿਲਕੁਲ, ਉਹ ਤਾਰੀਫ ਵਾਲੀ ਗੱਲ ਹੋਊਗੀ ਜੇ ਉਹ ਕਰ। ਬਿਲਕੁਲ ਬਿਲਕੁਲ, ਉਹੀ ਗੱਲ ਮੈਂ ਕਹਿ ਰਿਹਾ।
ਜਥੇਦਾਰ ਕਰਨ। ਹਾਲਾਂਕਿ ਜਥੇਦਾਰ ਸਾਹਿਬ ਨੂੰ ਵੀ ਚਾਹੀਦਾ, ਧਰਮ ਗੁਰੂ ਨੇ, ਲੋਕ ਉਹਨਾਂ ਨੂੰ ਫਾਲੋ ਕਰਦੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹੂੰ
ਚਲੋ ਜਦੋਂ ਉਹ ਬੋਡੀ ਚੋਂ ਸਾਰਾ ਕੁਝ ਆਪਾਂ ਦੇਖ ਲੈਂਦੇ ਆ, ਉਹਦੀ ਚੀਰ ਫਾੜ ਕੱਢ ਕੇ, ਉਸ ਤੋਂ ਬਾਅਦ ਵੀ ਧਾਰਮਿਕ ਤਰੀਕੇ ਦੇ ਨਾਲ ਸੰਸਕਾਰ ਹੋ ਸਕਦਾ, ਜੋ ਰਿਮੇਨਿੰਗ ਪੋਰਸ਼ਨ ਹੁੰਦਾ ਬੋਡੀ ਦਾ, ਕੁਝ ਵੀ ਹੋ ਸਕਦਾ ਜੇ ਆਪਾਂ ਕਰਨ ਤੇ ਆਈਏ ਤਾਂ।
ਹੂੰ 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 ਹੂੰ
ਹਾਂ, ਹਾਂ, ਚਲੋ ਠੀਕ ਆ ਲੋਣਾ ਸਾਹਿਬ, ਧੰਨਵਾਦ।
Thank you ਬਾਈ ਜੀ, ਮਿਹਰਬਾਨੀ ਮਿਹਰਬਾਨੀ, thank you. Rajinder Mittal ਜੀ ਕਹਿੰਦੇ ਜੀ, ਸ਼ੈਲੀ ਜੀ ਬੋਡੀ ਡੋਨੇਟ ਕਰਨ ਵਾਸਤੇ ਫਾਰਮ ਕਿੱਥੋਂ ਮਿਲਦੇ ਨੇ? ਬਿਲਕੁਲ, ਜੇ ਫਾਰਮ ਨਹੀਂ ਭਰੇ ਤਾਂ ਵੀ ਬੋਡੀ ਡੋਨੇਟ ਹੋ ਜਾਂਦੀ ਹੈ। ਜ਼ਰੂਰ ਇਹਦੇ ਬਾਰੇ ਪ੍ਰੋਗਰਾਮ ਕਰਾਂਗੇ ਅਤੇ ਜ਼ਰੂਰ ਇਸ ਪਾਸੇ ਜ਼ਰੂਰ ਕੋਸ਼ਿਸ਼ ਜਿਹੜੀ ਆ ਦੋਸਤੋ ਕਰਨੀ ਚਾਹੀਦੀ ਹੈ। ਇੱਕ ਵੱਡਾ ਦਾਨ ਹੈ ਮਨੁੱਖਤਾ ਦੇ ਵਾਸਤੇ, ਕਿਉਂਕਿ ਵੈਸੇ ਵੀ ਉਹ ਤੁਹਾਡਾ ਸਿਲਸਿਲਾ ਕਿਸੇ ਕੰਮ ਨਹੀਂ ਆਉਣਾ। ਸਾਹਿਬ ਜੋਗਿੰਦਰ ਸਿੰਘ, ਸਤਿ ਸ਼੍ਰੀ ਅਕਾਲ ਜੀ। ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਭੈਣ ਜੀ ਅੰਮ੍ਰਿਤਪਾਲ ਕੌਰ ਜੀ ਕਹਿੰਦੇ ਸਾਰਾ ਸਰੀਰ ਹੀ ਕੰਮ ਆ ਸਕਦਾ ਹੈ। ਹਾਂ ਬਿਲਕੁਲ ਭੈਣ ਜੀ, ਇਹ ਤਾਂ ਦੇਖੋ ਸਤਾਈ ਹਜ਼ਾਰ ਮੌਤਾਂ ਹੋ ਰਹੀਆਂ ਨੇ, ਪਰ ਡੀ ਐਮ ਸੀ ਤੇ ਫਾਰਮ ਲੈ ਲਓ, ਆਹ ਸਾਰੀ ਜਗ੍ਹਾ ਮਿਲਦੇ ਆ ਤਕਰੀਬਨ। ਜੋਗਿੰਦਰ ਜੀ ਸਵਾਗਤ ਹੈ ਭਾਜੀ। ਗਿੱਲ ਸਾਹਿਬ
ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਵੀ, ਟਿਵਾਣਾ ਸਾਹਿਬ ਤੁਹਾਨੂੰ ਵੀ, ਤੇ ਲੋਹੜੀ ਦੀਆਂ ਮੁਬਾਰਕਾਂ ਹੋਣ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ ਜੀ ਬਹੁਤ ਬਹੁਤ।
ਤੇ ਬਾਕੀ ਅਸੀਂ ਵੀ ਮੀਆਂ ਬੀਬੀ ਨੇ ਫੈਸਲਾ ਕੀਤਾ ਜੀ ਆਪਾਂ ਬੋਡੀ ਡੋਨੇਟ ਕਰਨ ਦਾ, ਤੇ ਫਾਰਮ ਜਦੋਂ ਕਿਤੇ ਹੁਣ ਲਿਆਓਗੇ ਤੇ ਸਾਡੇ ਲਈ ਵੀ ਲੈ ਆਇਓ, ਅਸੀਂ ਭਰ ਕੇ।
ਹੂੰ ਓ ਵੈਰੀ ਗੁੱਡ। ਅੱਛਾ ਜੀ, ਓਕੇ ਜ਼ਰੂਰ। ਹਾਂ ਮੈਂ ਕੋਸ਼ਿਸ਼ ਕਰਦਾ, ਆਪਣੇ ਰਜਿੰਦਰਾ ਬਲੱਡ ਬੈਂਕ ਵਾਲੇ ਸਾਡੇ ਰੇਡੀਓ 'ਤੇ ਹੀ ਹੁੰਦੇ ਸੀਗੇ ਸੁਖਵਿੰਦਰ ਬਾਈ ਜੀ, ਉਹਨਾਂ ਨੂੰ ਪੁੱਛਦੇ ਹਾਂ, ਉਹ ਦੇ ਦੇਣਗੇ ਅਪਡੇਟ। ਰਜਿੰਦਰਾ ਤੋਂ ਬੈਸਟ ਹੈ। ਚਰਨਜੀਤ ਸ਼ੈਲੀ ਕਹਿੰਦੇ ਮੈਂ ਵੀ ਡਾਇਰੀ ਲਿਖਦਾ, ਮੈਂ ਬੋਡੀ ਡੋਨੇਟ ਕੀਤੀ ਹੋਈ ਹੈ, ਪਚਵੰਜਾ ਸਾਲ ਦੀ ਉਮਰ ਤੱਕ ਇੱਕ ਵੀ ਬਿਮਾਰੀ ਨਹੀਂ ਹੈ। ਬਿਲਕੁਲ ਜੀ।
ਆ ਨਹੀਂ, ਮੇਰੇ ਵੀ ਖੈਰ ਆਹ ਹੁਣ ਇੱਕ ਤੋਂ ਜਿਹੜੇ ਆ ਹੁਣ ਹੋਇਆ ਇਹਦੇ ਕਰਕੇ, ਅਦਰਵਾਈਜ਼ ਮੇਰਾ ਵੀ ਬਿਲਕੁਲ ਠੀਕ ਆ।
ਹੂੰ ਹਾਂ, ਜਿਵੇਂ ਤੁਸੀਂ ਇਹ ਟੈਸਟ ਆਪਣਾ ਸਟੰਟ ਵਗੈਰਾ ਪਵਾਏ ਨੇ, ਸਗੋਂ ਉਹ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਜਿਹੜਾ ਪਾਰਟਸ ਪਾਇਆ ਜਾਂਦਾ ਇਹ ਕਿੰਨੀ ਦੇਰ ਇਹਦੀ ਮਤਲਬ ਵਰਕਿੰਗ ਹੈ ਜਾਂ ਕੀ ਹੈ।
ਇਹ ਤੇ ਇਹ ਤਾਂ ਫਾਈਲ ਹੁਣ ਇਹ ਤਾਂ ਫਾਈਲ ਬਣ ਹੀ ਗਈ ਹੈ, ਹੁਣ ਇਹ ਕੰਟੀਨਿਊ ਰਹਿਣੀ ਹੈ ਬਾਕੀ।
ਹੂੰ ਹਾਂ, ਇਹਦੇ ਰਿਜ਼ਲਟ ਸਟੱਡੀ ਕਰ ਸਕਦੀ ਹੈ ਸਾਇੰਸ ਵਾਲੇ ਲੋਕ, ਡਾਕਟਰ ਖਾਸ ਕਰਕੇ, ਹੈ ਨਾ।
ਹਾਂਜੀ ਹਾਂਜੀ, ਹੋਰ ਤਾਂ ਕੋਈ ਮੇਜਰ ਬਿਮਾਰੀ ਜ਼ਿੰਦਗੀ 'ਚ ਨਹੀਂ, ਵੈਸੇ ਲੀਵਰ ਵਗੈਰਾ ਔਰ ਕਿਡਨੀ ਵਗੈਰਾ ਵੀ ਮੇਰੀ ਹੁਣ ਸਭ ਠੀਕ ਠਾਕ ਲਿਆ ਅਜੇ ਤੱਕ, ਉਹਨੇ ਚੈੱਕ ਕੀਤਾ ਸੀ ਸਾਰਾ ਕੁਛ।
ਓਕੇ। ਹੂੰ
ਤੇ ਬਾਕੀ ਅੱਖਾਂ ਦਾ ਚਲੋ ਉਹ ਤਾਂ ਸਮੇਂ ਦੇ ਮੁਤਾਬਕ ਅੱਖਾਂ ਦੇ ਤਾਂ ਖੈਰ ਐਨਕਾਂ ਉਨਕਾਂ ਲੱਗ ਹੀ ਜਾਂਦੀਆਂ, ਪਰ ਉਹ ਫਿਰ ਵੀ ਸ਼ਾਇਦ ਮੇਰੇ ਖਿਆਲ ਕਿਸੇ ਹੋਰ ਚ ਅਗਰ ਪਾਈਆਂ ਜਾਣ ਤੇ ਉਹ ਕੰਮ ਕਰਦੀਆਂ।
ਹਾਂ, ਉਹ ਕਿਸੇ ਨਾ ਕਿਸੇ ਰੂਪ 'ਚ ਉਹ ਤੁਹਾਡਾ ਰਿਸ਼ਤੇਦਾਰ ਜਿਉਂਦਾ ਹੈ ਜਿਹਨੂੰ ਡੋਨੇਟ ਕੀਤਾ। ਭੈਣ ਅੰਮ੍ਰਿਤਪਾਲ ਕੌਰ ਜੀ ਕਹਿੰਦੇ ਮੈਂ ਵੀ ਕੀਤੀ ਹੈ ਕੈਂਸਰ ਸਾਲ D M C main cancer patient, ਮੈਂ ਕੈਂਸਰ ਪੇਸ਼ੈਂਟ। ਓਕੇ।
ਨਹੀਂ, ਆਪਾਂ ਤਾਂ ਪੂਰੇ ਹੀ ਕੀ ਕਰਨਾ ਇਹਦਾ, ਫੂਕਣਾ ਹੀ ਹੈ ਕਿਸੇ ਨੂੰ।
ਹਾਂ, ਸਗੋਂ ਪਰਿਵਾਰ ਦੀ ਭਾਜੀ ਹੈਡੇਕ ਘਟਦੀ ਹੈ ਜੇ ਦੇਖਿਆ ਜਾਵੇ।
ਤੇ ਹੁਣ ਫੂਕਣ ਵਾਲੇ ਨਾਲੇ ਫੂਕਣ ਵਾਲੇ ਹੁਣ ਬਾਹਰ ਬੂਰ ਚਲੇ ਗਏ, ਕਿੱਥੇ ਭੱਜੇ ਹੋਣਗੇ ਫੂਕਣ ਲਈ, ਆਪੇ ਉਹ ਲੈ ਜਾਣਗੇ।
ਨਹੀਂ ਤਾਂ ਨਾਲੇ ਹਾਂ ਉਹ ਵੀ ਗੱਲੋਂ ਠੀਕ ਹੈ, ਨਹੀਂ ਤਾਂ ਦੇਖੋ ਆ ਕਰੋਨਾ ਦੇ ਦੌਰਾਨ ਭਾਜੀ ਬੰਦੇ ਇਕੱਠੇ ਕਰਨੇ ਔਖੇ ਹੋ ਗਏ ਸੀ ਲਾਸ਼ ਚੱਕਣ ਵਾਸਤੇ, ਇਹ ਹਾਲਾਤ ਹੋ ਗਏ ਸੀਗੇ ਕਿ ਮੋਢੇ ਕੌਣ ਲੱਗੂਗਾ।
ਹੁਣ ਇਹੀ ਇਹੀ ਹਾਲਾਤ ਹੋਣ ਜਾ ਰਹੇ ਨੇ ਤਕਰੀਬਨ। ਮੈਂ ਝਾਤੀ ਜਦੋਂ ਮਾਰਨਾ ਆਲੇ ਦੁਆਲੇ ਸਾਰੇ ਯਾਰਾਂ ਦੋਸਤਾਂ ਦੇ, ਕਿਸੇ ਦਾ ਬੱਚਾ ਵੀ ਹੈ ਨਹੀਂ ਇੱਥੇ, ਸਾਰੇ ਇਕੱਲੇ ਇਕੱਲੇ।
ਨਹੀਂ ਨਹੀਂ, ਵਧੀਆ ਤਰੀਕਾ, ਜੇ ਹੁਣ ਵੀ ਸਾਨੂੰ ਬੋਡੀਆਂ ਦੀ ਘਾਟ ਆ ਤੇ ਫਿਰ ਤੇ ਕਮਾਲ ਹੈ, ਹੈ ਨਾ। ਸੋ ਵਧੀਆ ਤੁਸੀਂ ਅਹਿਦ ਕੀਤਾ, ਚਲੋ ਤਿੰਨ ਜਾਣੇ ਤਾਂ ਆਪਾਂ ਹੋ ਗਏ ਹਾਂ ਤੇ ਅੱਜ ਇਹ ਵਧੀਆ ਅਹਿਦ ਆ, ਮੇਰੇ ਤਾਂ ਮਨ 'ਚ ਆਇਆ ਸੀ, ਲਿਆਉਂਦੇ ਹਾਂ ਫਾਰਮ, ਕਰਦੇ ਹਾਂ ਜ਼ਰੂਰ ਕੰਮ।
ਹਾਂਜੀ
ਠੀਕ ਹੈ ਜੀ, thank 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 you.
ਹਾਂਜੀ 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 ਠੀਕ ਹੈ ਜੀ, ਧੰਨਵਾਦ।
U S ਤੋਂ ਵਿਪਨ ਰਾਜਾ ਜੀ। ਰਾਜਾ ਸਾਹਿਬ ਸਵਾਗਤ ਹੈ, ਸਤਿ ਸ਼੍ਰੀ ਅਕਾਲ ਬਾਈ ਜੀ।
ਭਾਈ
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ? ਹੈਲੋ ਵਿਪਨ ਜੀ ਗੱਲ।
ਹਾਂਜੀ ਹਾਂਜੀ, ਇੱਕ ਮਿੰਟ ਹੋਲਡ ਕਰਿਓ ਭਾਈ ਜੀ।
ਹਾਂ, ਪ੍ਰੇਮ ਗੰਗੜ ਸਾਹਿਬ ਕਹਿੰਦੇ ਜੀ ਫਾਰਮ ਕਿੱਥੋਂ ਮਿਲੂ, ਮੈਂ ਵੀ ਸਰੀਰ ਦਾਨ ਕਰਨਾ ਚਾਹੁੰਦਾ। ਬਿਲਕੁਲ ਜੀ, ਇਹ ਆਪਾਂ ਕਰਦੇ ਹਾਂ ਕਿਸੇ ਡਾਕਟਰ ਨਾਲ ਸੰਪਰਕ, ਕੱਲ੍ਹ ਦੇ ਪ੍ਰੋਗਰਾਮ 'ਚ ਕਰਾਂਗੇ ਜ਼ਰੂਰ, ਹੈ ਨਾ।
ਹੈਲੋ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵਿਪਨ ਜੀ, ਸਤਿ ਸ਼੍ਰੀ ਅਕਾਲ ਜਨਾਬ।
ਬੜਾ ਵਧੀਆ ਵਿਸ਼ੇ ਚੁਣਿਆ। ਮੈਂ ਵੀ ਨਾ ਇੱਥੇ ਅਮਰੀਕਾ 'ਚ ਆਪਣੀ ਬਾਡੀ ਡੋਨੇਟ ਕੀਤੀ ਹੋਈ ਹੈ। ਇੱਥੇ ਜਦੋਂ ਲਾਇਸੈਂਸ ਬਣਵਾਉਂਦੇ ਨਾ ਆਪਾਂ ਭਾਜੀ, ਤੇ ਉਹ ਤੁਹਾਡੇ ਲਾਇਸੈਂਸ ਦੇ ਉੱਤੇ ਲਿਖ ਦਿੰਦੇ ਨੇ ਵੀ ਆਰਗਨ ਡੋਨਰ ਹੈ ਜਾਂ ਬਾਡੀ ਡੋਨਰ ਹੈਗਾ।
ਹਾਂ, ਓ ਰਿਸਪੈਕਟ ਦਿੰਦੇ ਹੋਣੇ ਆ ਫਿਰ ਪੁਲਿਸ ਵਾਲੇ ਵੀ, ਹੈ ਨਾ? ਓ
ਹਾਂ ਚਲੋ, ਤੇ ਦੂਜੀ ਗੱਲ ਵੀ ਜਿਹੜਾ ਭਾਜੀ ਨੇ ਹਿਸਟਰੀ ਵਾਲੀ ਗੱਲ ਕੀਤੀ ਨਾ, ਹੁਣ ਇੱਥੇ ਹੈਗੀ ਇੰਸ਼ੋਰੈਂਸ ਹਰੇਕ ਬੰਦੇ ਦੀ ਇੰਸ਼ੋਰੈਂਸ ਦਾ ਤੁਹਾਡਾ ਇੱਕ ਯੂਨੀਕ I D number ਹੁੰਦਾ ਤੁਹਾਡਾ ਉਹਦਾ,
ਹੂੰ ਹੂੰ ਓਕੇ।
ਤੇ ਉਹ ਉਹ ਤੁਹਾਡੇ ਨੰਬਰ ਉਹ ਨੰਬਰ ਤੋਂ ਪੂਰਾ ਬਾਇਓਡਾਟਾ ਤੁਹਾਡਾ ਨਿਕਲ ਆਉਂਦਾ, ਤੁਹਾਡੀ ਫੈਮਿਲੀ ਬੈਕਗ੍ਰਾਉਂਡ, ਵਾਈਫ ਨੂੰ ਕੀ ਪ੍ਰੋਬਲਮ, ਮਮ ਡੈਡ ਨੂੰ, ਬ੍ਰਦਰ ਸਿਸਟਰ ਨੂੰ ਕੀ, ਉਹ ਸਾਰਾ ਨਿਕਲ ਆਉਂਦਾ ਤੁਹਾਨੂੰ ਕੀ ਪ੍ਰੋਬਲਮ ਹੈ।
ਅੱਛਾ, ਤੁਹਾਡੇ ਹੈਗਾ ਪਰ ਇੰਡੀਆ ਇੰਡੀਆ 'ਚ ਤਾਂ ਨਹੀਂ ਇਹ ਹੋਣਾ, ਹੈ ਨਾ?
ਤੁਸੀਂ ਪੂਰੀ ਉਹ ਇੱਦਾਂ ਨਾ ਵੀ ਉੱਥੇ ਕੈਸ਼ ਸਾਰਾ, ਇੱਥੇ ਇੱਥੇ ਇੰਸ਼ੋਰੈਂਸ ਹੈਗੀ ਹਰੇਕ ਦੀ।
ਹੂੰ ਹੂੰ
ਇੱਥੇ ਇੰਸ਼ੋਰੈਂਸ ਦਾ ਤਾਂ ਇੰਸ਼ੋਰੈਂਸ ਕਵਰ ਕਰਦੀ, ਤੇ ਇੰਸ਼ੋਰੈਂਸ ਦਾ ਇੱਕ ਜਿਹੜਾ I D number ਹੈ, ਉੱਥੋਂ ਤੁਸੀਂ ਹਸਪੀਟਲ 'ਚ ਆਪਣੀ ਅਪਾਇੰਟਮੈਂਟ ਬੁੱਕ ਕਰਾਉਣੀ ਹੈ ਤੇ ਉਹ ਉਸੇ ਨੰਬਰ ਤੇ ਤੁਹਾਡਾ ਸਾਰੀ ਸਾਰਾ ਕੰਮ ਚੱਲਣਾ।
ਹੂੰ ਹੂੰ
ਤੇ ਮੈਂ ਪਹਿਲੇ ਅਠਾਰਾਂ 'ਚ ਲਾਇਸੈਂਸ ਨਿਊ ਕਰਾਇਆ ਸੀ, ਤੇ ਮੈਂ ਪਹਿਲੇ ਔਰਗਨ ਡੋਨਰ ਦਾ ਕੀਤਾ ਸੀਗਾ, ਹੁਣ ਮੈਂ ਤੇਈ 'ਚ ਕਰਾਇਆ ਤੇ ਫਿਰ ਮੈਂ ਬੋਡੀ ਡੋਨਰ ਕਰਤੀ ਇੱਥੇ।
ਹੂੰ ਓ ਵੈਰੀ ਗੁੱਡ।
ਤੇ ਉਹ ਉਹ ਫਿਰ ਲਾਇਸੈਂਸ ਦੇ ਉੱਤੇ ਲਿਖ ਦਿੰਦੇ ਤੁਹਾਡੇ ਇੱਥੇ। ਤੇ ਆਪਣੇ ਇੰਡੀਆ ਭਾਜੀ ਡੋਨੇਟ ਅੱਖਾਂ ਉੱਖਾਂ ਵਾਲੇ ਤਾਂ ਬਹੁਤ ਲੋਕੀ ਹੈ, ਬਟ ਸਾਡੇ ਉੱਥੇ ਇੱਕ ਨਾ ਅੰਧ ਵਿਸ਼ਵਾਸ ਵਾਲੇ ਬਾਬਿਆਂ ਨੇ ਪਾਇਆ ਨਾ, ਇਹ ਨੀ ਲੋਕਾਂ ਨੂੰ ਗਾਂਹ ਵਧਣ ਦਿੰਦੇ ਭਾਜੀ।
ਹੂੰ ਬਿਲਕੁਲ, ਜਿਹੜੇ ਬਾਬਿਆਂ ਨੂੰ ਨਹੀਂ ਮੰਨਦੇ ਉਹਨਾਂ ਨੂੰ ਜ਼ਰੂਰ ਚਾਹੀਦਾ ਕਿ ਭਾਈ ਉਹ ਬਾਡੀ ਡੋਨੇਟ ਕਰਨ ਤਾਂ ਜੋ ਇਹਨਾਂ ਪਖੰਡੀ ਲੋਕਾਂ ਦੀਆਂ ਅੱਖਾਂ ਖੁੱਲ੍ਹਣ।
ਔਰ ਭਾਜੀ ਦੇਖੋ ਵੀ ਰੋ- ਰੋਜ਼ ਕਿੰਨੇ ਕੇਸ ਆਉਣ ਡੇ ਨਾ, ਉਹ ਬਾਬੇ ਨੇ ਰੇਪ ਕੀਤਾ, ਸਾਲ ਰੇਪ ਕੀਤਾ, ਫਿਰ ਵੀ ਦੇਖੋ ਰੋ- ਨਵਾਂ ਬਾਬਾ ਲਾਂਚ ਹੋ ਰਿਹਾ ਡੇਲੀ।
ਹੂੰ <laughs>
ਔਰ ਔਰ ਭੀ- ਭੀੜ ਦੇਖ ਲਓ ਫਿਰ ਉੱਥੇ ਇੰਨੀ ਭੀੜ, ਭੀੜ ਉਨੀ ਨੇ ਹਰੇਕ ਕੋਲ, ਨਵੇਂ ਕੋਲ ਵੀ ਤੇ ਪੁਰਾਣੇ ਕੋਲ ਵੀ। ਨਵਾਂ ਬਾਬਾ ਡੇਲੀ ਲਾਂਚ ਹੋ ਰਿਹਾ, ਹਰ ਹਫਤੇ ਪੰਦਰਾਂ ਦਿਨਾਂ ਬਾਅਦ ਨਵਾਂ ਬਾਬਾ ਲਾਂਚ ਹੋ ਰਿਹਾ ਪੰਜਾਬ 'ਚ।
ਹੂੰ Thank you,
Thank you ਭਾਜੀ।
thank you. ਮੈਂ ਵੇਖ ਰਿਹਾ ਇੱਕ ਆ ਕਿਹੜਾ ਜਿਹੜਾ ਚਿਮਟੇ ਜੇ ਨਾਲ ਢੱਡਲ ਜਿਹਾ ਨੱਚਦਾ ਹੁੰਦਾ, ਉਹਨੇ ਚਾਰ ਪੰਜ ਨਿਹੰਗ ਬੁਲਾ ਲਏ। ਨਿਹੰਗਾਂ ਨੂੰ ਕਹਿੰਦਾ ਅਸੀਂ ਬਾਣੇ ਦੀ ਰਿਸਪੈਕਟ ਕਰਦੇ ਹਾਂ, ਤੁਸੀਂ ਬਰਾਬਰ ਆਓ। ਨਾਲੇ ਕਹਿੰਦਾ ਜਿਹਨੇ ਪੱਗ ਬੰਨੀ ਹੋਈ ਆ ਉਹ ਪੈਰੀਂ ਹੱਥ ਨਾ ਲਾਵੇ। ਮਤਲਬ ਉਹ ਪੱਗ ਵਾਲਿਆਂ ਨੂੰ ਮਾਫ ਕਰਨਾ ਜੇ ਕਹਿ ਲਈਏ ਚਮਲਾ ਕੇ ਆਪਣੇ ਸੈਂਟੀਮੈਂਟ ਕੈਸ਼ ਕਰਦਾ। ਜੇ ਪੱਗ ਦੀ ਤੈਨੂੰ ਇੰਨੀ ਇੱਜ਼ਤ ਹੈ, ਪਹਿਰਾਵੇ ਦੀ ਤੈਨੂੰ ਇੰਨੀ ਇੱਜ਼ਤ ਹੈ, ਤੂੰ ਆਹ ਪਖੰਡ ਤੂੰ ਕਿਉਂ ਕਰਦਾ? ਜਸਪ੍ਰੀਤ ਬਾਬੀ ਜੀ ਕਹਿੰਦੇ ਮੇਰਾ ਵੀ ਫਾਰਮ ਲੈ ਲਿਓ। ਆਪਣਾ ਸ਼ੈਲੀ ਜੀ ਕਹਿੰਦੇ ਇਹ ਰਜਿੰਦਰਾ ਹਸਪੀਟਲ ਮੈਡੀਕਲ ਕਾਲਜ ਤੋਂ ਫਾਰਮ ਮਿਲਦੇ ਆ। ਸੋ ਜ਼ਰੂਰ ਬਿਲ ਬਿਲਕੁਲ ਦੋਸਤੋ, ਇਹ ਜਿਹੜੀਆਂ ਸਮੇਂ ਦੀ ਜ਼ਰੂਰਤ ਚੀਜ਼ਾਂ ਨੇ, ਇਸ ਪਾਸੇ ਆਉਣਾ ਚਾਹੀਦਾ ਅਤੇ ਇਸ ਕਰਕੇ ਇਹ ਬਹੁਤ ਅੱਛਾ ਕਾਰਜ ਹੈ। ਜ਼ਰੂਰ ਬਾਡੀ ਡੋਨੇਟ ਕਰੋ, ਸਰੀਰ ਦਾਨ ਕਰੋ, ਦੇਹ ਦਾਨ ਕਰੋ ਤਾਂ ਜੋ ਮਨੁੱਖਤਾ ਦੇ ਆਉਣ ਵਾਲੇ ਸਮੇਂ ਕੰਮ ਆ ਸਕੇ। ਜੇ ਵਾਕਈ ਤੁਸੀਂ ਧਾਰਮਿਕ ਪਖੰਡ ਦੀ ਆਲੋਚਨਾ ਕਰਦੇ ਹੋ, ਫਿਰ ਇਹ ਸਰੀਰਾਂ ਦੇ ਪਖੰਡ 'ਚ ਨਾ ਪਾਓ ਕਿ ਅਗਲੇ ਜਨਮ ਇਹ ਸਰੀਰ ਮਿਲਣਾ। ਅਤੇ ਇਸ ਕਰਕੇ ਮਨੁੱਖਤਾ ਦੇ ਵਾਸਤੇ ਇਹ ਤਾਂ ਹਰ ਬੰਦਾ ਕਰਕੇ ਜਾ ਸਕਦਾ ਨਾ, ਕਿ ਬਾਅਦ 'ਚ ਵੈਸੇ ਹੀ ਸੜ ਕੇ ਸੁਆਹ ਹੋਣੀ ਆ, ਮਿੱਟੀ ਬਣਨੀ ਆ, ਉੱਤੇ ਉੱਤੇ ਕਿੱਥੇ ਕਿਉਂ ਉੱਡਦੇ ਫਿਰੋਗੇ। ਸੋ ਇਸ ਕਰਕੇ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਹੜੇ ਵੀ ਸੱਜਣ ਇਸ ਪਾਸੇ ਨੇ ਆਪਣੇ ਆਪਣੇ ਤੌਰ 'ਤੇ ਜ਼ਰੂਰ ਇਸ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਜੋ ਮੈਡੀਕਲ ਖੇਤਰ ਦੇ ਵਿੱਚ ਜਿਸ ਤਰ੍ਹਾਂ ਸਤਾਈ ਹਜ਼ਾਰ ਮੌਤਾਂ ਇੰਡੀਆ 'ਚ ਰੋਜ਼ ਹੁੰਦੀਆਂ ਨੇ, ਪਰ ਫਿਰ ਵੀ ਡੈੱਡ ਬੋਡੀਜ਼ ਦੀ ਜਾਂਚ ਦੇ ਵਾਸਤੇ ਮੈਡੀਕਲ ਦੇ ਵਿਦਿਆਰਥੀਆਂ ਨੂੰ ਬਹੁਤ ਵੱਡੀ ਘਾਟ ਦਰਪੇਸ਼ ਹੈ।
ਤੇ ਸਾਡਾ ਸੰਪਰਕ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, ਇਸੇ ਨੰਬਰ ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਤੇ ਇਸੇ ਹੀ ਨੰਬਰ ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਮੰਗਵਾ ਸਕਦੇ ਹੋ।